ਤੁਸੀਂ ਕਿਹਾ ਸੀ ਸੁਖਬੀਰ ਬਾਦਲ ਦੇ ਆਲੇ ਦੁਆਲੇ ਕੁਝ ਚਾਪਲੂਸ ਨੇ ਜਿਹੜੇ ਗਲਤ ਇਨਫੋਰਮੇਸ਼ਨ ਦਿੰਦੇ ਨੇ ਤੇ ਸੁਖਬੀਰ ਬਾਦਲ ਉਹਨਾਂ ਦੀ ਸੁਣਦੇ ਨੇ। ਕੀ ਉਹ ਠੀਕ ਹੋ ਗਏ ਨੇ? ਉਹ ਚਾਪਲੂਸ ਸੀ ਜਿਹੜੇ ਉਹ ਦੂਰ ਹੋ ਗਏ ਨੇ ਜਾਂ ਉਹਨਾਂ ਨੂੰ ਸਮਝਾ ਲਿਆ ਗਿਆ?
ਨਹੀਂ, ਇੱਕ ਤਾਂ ਤੁਹਾਡੀ ਗੱਲ ਨਾਲ ਮੈਂ ਮੁੱਢਲੀ ਨਾਲ ਸਹਿਮਤ ਨਹੀਂ ਕਿ ਅਸੀਂ ਛੱਡਿਆ ਸੀ Akali dal, ਸਾਨੂੰ ਤਾਂ ਪਾਰਟੀ ਚੋਂ ਕੱਢਿਆ ਗਿਆ।
ਕਾਰਨ ਕੀ ਰਿਹਾ ਸੀ ਤੁਹਾਨੂੰ ਕੱਢਣ ਦਾ?
ਨਹੀਂ, ਕਾਰਨ ਤਾਂ ਹੁਣ ਆਪਾਂ
ਮਨਭੇਦ ਸੀ ਜਾਂ ਮਤਭੇਦ? ਜਦੋਂ ਗੱਲ ਕੀਤੀ ਸੀ ਉਦੋਂ ਦੱਸਿਆ ਸੀ ਵੀ ਭਾਈ ਆਹ 4-5 ਬੰਦੇ ਨੇ ਆਲੇ ਦੁਆਲੇ।
ਨਹੀਂ, ਉੱਥੇ ਉਹ ਸਾਡੇ ਵੀ ਲਾ ਲਿਆ।
ਭਰਤੀ ਮੁਹਿੰਮ ਦੇ ਵਿੱਚ ਤੁਸੀਂ ਕਿਤੇ ਵੀ ਨਜ਼ਰ ਨਹੀਂ ਆਏ ਜਦੋਂ Akali dal ਦੀ ਭਰਤੀ ਚੱਲ ਰਹੀ ਸੀ।
ਇਹ ਭਰਤੀ ਦੀਆਂ ਕਾਪੀਆਂ ਗਈਆਂ ਸੀ ਮੇਰੇ ਕੋਲ Akali dal ਦੀ।
ਭਰਤੀ ਕਿਹਦੀ ਸਹੀ ਮੰਨਦੇ ਹੋ ਤੁਸੀਂ ਦੋਏ ਪਾਸੇ? ਕਿਉਂਕਿ ਇਧਰੋਂ ਤਾਂ ਭਰਤੀ ਹੋ ਵੀ ਗਈ, ਪ੍ਰਧਾਨ ਚੁਣ ਵੀ ਲਿਆ ਗਿਆ, ਬਾਗੀ ਧੜੇ ਨੂੰ ਕਿਵੇਂ ਦੇਖਦੇ ਹੋ?
ਹੁਣ ਮੈਨੂੰ
ਉਹ ਤਾਂ ਕਹਿੰਦੇ ਬੋਗਸ ਭਰਤੀ ਹੈ Akali dal ਦੀ।
ਨਹੀਂ, ਫਿਰ ਉਹ ਸ਼ਿਕਾਇਤ ਕਰਨ।
ਕੀ ਤੁਸੀਂ ਆਬਜ਼ਰਵ ਕੀਤਾ ਇੰਨਾ ਸਮਾਂ ਰਹਿ ਕੇ ਵੀ ਭਾਈ ਕਿਹੜਾ ਪਲੜਾ ਭਾਰੀ ਹੈ, ਕਿਹੜਾ ਹੌਲਾ ਹੈ? ਹੋਣਗੇ ਇਕੱਠੇ?
ਉਹਨਾਂ ਦੇ ਇਕੱਲਿਆਂ ਦੀ ਤਾਕਤ ਬਣਾਉਣੀ, ਪਾਰਟੀ ਬਣਾ ਕੇ ਪਿੰਡਾਂ 'ਚ ਲਿਜਾਣੀ ਬਹੁਤ ਔਖਾ ਕੰਮ। ਥੱਲੇ ਹਲੇ ਹੈ ਨਹੀਂ ਕੋਈ, ਜੜਾਂ ਤੋਂ ਬਿਨਾਂ ਬੂਟਾ ਉੱਤੇ ਕਿੰਨਾ ਕੁ ਚਿਰ ਰਹੂਗਾ, ਪਾਣੀ ਜਿੰਨਾ ਮਰਜ਼ੀ ਪਾਈ ਜਾਓ ਸੁੱਕ ਜੂਗਾ।
ਸੁਖਬੀਰ ਬਾਦਲ ਵਰਸਸ ਮਨਪ੍ਰੀਤ Ayali ਹੋਇਆ ਸੀ। ਕਿਹੜਾ ਕਿਹੜਾ ਲੀਡਰ ਆ ਰਿਹਾ ਵਾਪਸ ਬਾਗੀ ਧੜੇ ਦਾ?
ਨਹੀਂ, ਉਹ ਹਲੇ ਨਹੀਂ ਕੋਈ ਤੁਹਾਨੂੰ ਦੱਸ ਸਕਦੇ ਸੀ ਗੱਲਾਂ।
ਚੰਦੂ ਮਾਜਰਾ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਗੱਲਬਾਤ ਵੇਖੋ ਮੇਰੀ ਤਾਂ ਸਾਰਿਆਂ ਨਾਲ ਹੀ ਹੈ। ਹੁਣ ਵੀ ਚੰਦੂ ਮਾਜਰਾ ਸਾਹਿਬ ਨੇ ਮੈਨੂੰ ਫੋਨ ਕਰਿਆ ਸੀ ਕਿ ਮੈਂ ਸੱਚੀ ਮੁੱਚੀ ਉੱਠ ਗਿਆ ਕਿਵੇਂ ਆਂਦੇ ਆ? ਮੈਂ ਕਿਹਾ ਨਹੀਂ, ਸੱਚੀ ਮੁੱਚੀ ਉੱਠ ਗਿਆ।
ਬਾਦਲ ਸਾਹਿਬ ਦੇ ਨਾਲ ਰਹਿਣ ਦਾ ਹੀ ਕਾਰਨ ਕੀ? ਹੁਣ ਕਿਵੇਂ ਦੇਖਦੇ ਹੋ ਸੁਖਬੀਰ ਬਾਦਲ ਨੂੰ, ਕਿਵੇਂ ਦੇਖਦੇ ਹੋ?
ਹਾਸੇ ਮਖੌਲ 'ਚ ਕਈ ਵਾਰੀ ਗੱਲਾਂ ਗੁੱਲਾਂ ਦੱਸ ਦਿੰਦੇ ਆ, ਲੀਡਰ ਨੂੰ ਕਿਸੇ ਦੀ ਗੱਲ ਦੱਸਣੀ ਨਹੀਂ ਚਾਹੀਦੀ।
ਇੱਕ ਜਦੋਂ ਜਥੇਦਾਰ ਬਦਲੇ ਗਏ ਸੀ, ਤੁਸੀਂ ਕਿਹਾ ਸੀ ਵੀ ਇਹ ਗਲਤ ਫੈਸਲਾ ਹੋਇਆ, ਜਥੇਦਾਰ ਇਸ ਤਰੀਕੇ ਨਾਲ ਨਹੀਂ ਬਦਲੇ ਜਾਣੇ ਚਾਹੀਦੇ। ਬਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ ਸੀ, ਤੁਸੀਂ ਵੀ ਕਿਹਾ ਸੀ, ਉਹਦੀ ਸੈਟੀਸਫੈਕਸ਼ਨ ਹੋਊਗੀ? Bjp ਦੇ ਨਾਲ ਸਮਝੌਤਾ ਹੋਊਗਾ?
ਦੇਖੋ, ਸਮਝੌਤਾ ਤਾਂ ਹੁਣ ਦੋਨਾਂ ਪਾਰਟੀਆਂ ਦਾ ਮੇਲ ਹੋਊਗਾ ਤਾਂ ਹੋਊਗਾ, ਹੈ ਦੋਨਾਂ ਦੇ ਭਲੇ ਦੇ ਵਾਸਤੇ ਜੇ ਹੋ ਜੇ, ਪੰਜਾਬ ਦਾ ਭਲਾ।
ਪਰ ਗੱਲਾਂ ਤਾਂ ਇਹ ਵੀ ਉੱਠ ਰਹੀਆਂ ਨੇ, ਕਹਿੰਦੇ ਪਹਿਲਾਂ ਗੱਲਬਾਤ ਹੋ ਚੁੱਕੀ ਆ ਤਾਂ ਹੀ ਮਲੂਕਾ ਸਾਹਿਬ ਆਏ ਨੇ। ਤੁਹਾਡੇ ਬੇਟੇ, ਤੁਹਾਡੀ ਨੂੰਹ Bjp ਦੇ ਵਿੱਚ ਗਏ, ਉਹ ਵਾਪਸ ਆਉਣਗੇ?
ਜੇ ਪ੍ਰਧਾਨ ਜੀ ਨੇ ਵੀ ਲੰਮਾ ਸਮਾਂ ਸਿਆਸਤ ਕਰਨੀ ਹੈ, ਪੰਜਾਬ ਦਾ ਮੁੱਖ ਮੰਤਰੀ ਬਣਨਾ ਹੈ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ Akali dal ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਲੀਡਰ ਛੱਡ ਕੇ ਜਾ ਰਹੇ ਸੀ, ਜਿਸ ਤਰੀਕੇ ਦੇ ਨਾਲ Akali dal ਨੂੰ ਛੱਡਿਆ ਸੀ, ਕਿਨਾਰਾ ਕੀਤਾ ਸੀ Akali dal ਤੋਂ, ਉਸੇ ਤਰੀਕੇ ਦੇ ਨਾਲ ਹੁਣ ਵਾਪਸੀ ਸ਼ੁਰੂ ਹੋ ਗਈ ਹੈ। ਸੀਨੀਅਰ ਅਕਾਲੀ ਆਗੂ Sikander Singh Maluka ਨੇ ਘਰ ਵਾਪਸੀ ਕੀਤੀ ਹੈ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਘਰ ਵਾਪਸੀ ਹੋਈ ਹੈ ਤੁਹਾਡੀ?
ਨਹੀਂ, ਇੱਕ ਤਾਂ ਤੁਹਾਡੀ ਗੱਲ ਨਾਲ ਮੈਂ ਮੁੱਢਲੀ ਨਾਲ ਸਹਿਮਤ ਨਹੀਂ ਕਿ ਅਸੀਂ ਛੱਡਿਆ ਸੀ Akali dal.
ਹੂੰ
ਅਸੀਂ Akali dal ਛੱਡਿਆ ਨਹੀਂ ਸੀਗਾ।
ਹਾਂਜੀ।
ਛੱਡਿਆ ਤਾਂ ਹੁੰਦਾ ਸੀ ਅਸਤੀਫੇ ਦੇ ਕੇ ਕਿਸੇ ਹੋਰ ਪਾਰਟੀ ਚਲੇ ਜਾਂਦੇ।
ਹੂੰ
ਸਾਨੂੰ ਤਾਂ ਪਾਰਟੀ ਚੋਂ ਕੱਢਿਆ ਗਿਆ।
ਹੂੰ
ਸਾਨੂੰ ਤਾਂ ਪਤਾ ਹੀ ਉਦੋਂ ਲੱਗਿਆ ਟੀਵੀ ਤੇ ਵੇਖੀਆਂ ਖਬਰਾਂ ਵੀ ਜੀ ਇਹਨਾਂ ਨੂੰ ਆਹ 7-8 ਬੰਦਿਆਂ ਨੂੰ 8-9, ਹਾਂ ਕੱਢਿਆ ਗਿਆ ਸਾਨੂੰ ਪਾਰਟੀ ਚੋਂ।
ਛੱਡਿਆ ਨਹੀਂ ਸੀ, ਕੱਢਿਆ ਗਿਆ ਸੀ। ਹੂੰ
ਕੱਢਣ ਦਾ ਵੀ ਇੱਕ ਸਿਸਟਮ ਹੁੰਦਾ ਪਾਰਟੀਆਂ ਦਾ। ਵੇਖੋ, ਹੁਣ ਤਾਂ ਮੈਂ Akali dal ਦੇ ਵਿੱਚ ਹੈ, ਮੈਂ ਜਿਹੜੀ ਕੋਈ ਚੀਜ਼ ਗਲਤ ਆ ਉਹ ਗਲਤੀ ਮੰਨਦਾ। ਕੱਢਣ ਦਾ ਇੱਕ ਸਿਸਟਮ ਹੁੰਦਾ ਕਿ ਤੁਹਾਨੂੰ ਕੱਢਣ ਵਾਲੇ ਬੰਦੇ ਨੂੰ ਨੋਟਿਸ ਦੇਣਾ ਚਾਹੀਦਾ ਕਿ ਤੇਰੇ 'ਚ ਆਹ ਦੋਸ਼ ਹੈ, ਤੈਨੂੰ ਅਸੀਂ ਨੋਟਿਸ ਦਿੰਦੇ ਹਾਂ, ਜਾਂ ਤਾਂ ਤੂੰ ਜਵਾਬ ਦੇ ਆ ਕੇ ਵੀ ਤੂੰ ਇਹ ਗੱਲ ਕੀਤੀ ਹੈ ਜਾਂ ਨਹੀਂ ਕੀਤੀ, ਪਾਰਟੀ ਦੇ ਖਿਲਾਫ ਕੀਤੀ ਹੈ ਤਾਂ ਹੀ ਕੱਢੋਗੇ ਨਾ ਤੁਸੀਂ।
ਹੂੰ ਹੂੰ ਕਾਰਨ ਦੱਸੋ ਨੋਟਸ ਜਿਹੜਾ ਤੁਹਾਨੂੰ।
ਹਾਂ, ਕਾਰਨ ਦੱਸੋ ਨੋਟਿਸ। ਤੇ ਜੇ ਉਹ ਬੰਦਾ ਨਹੀਂ ਆਉਂਦਾ ਜਾਂ ਨਹੀਂ ਜਵਾਬ ਦਿੰਦਾ ਤਸੱਲੀ ਬਖਸ਼, ਤੇ ਫਿਰ ਤੁਸੀਂ ਉਹਨੂੰ ਕੱਢ ਸਕਦੇ ਆ।
ਹੂੰ
ਤੇ ਬਿਨਾਂ ਨੋਟਿਸ ਦਿੱਤੇ ਤੋਂ ਕੱਢ ਲੈਣਾ, ਸੁਣਨਾ ਵੀ ਨਾ ਬੰਦੇ ਨੂੰ, ਤੇ ਫਿਰ ਤਾਂ ਉਹ ਬੰਦੇ ਕੋਲ ਤਾਂ ਕੋਈ ਚਾਰਾ ਹੀ ਨਹੀਂ ਹੁੰਦਾ, ਹੋਰ ਤਾਂ ਕੋਈ ਚਾਰਾ ਹੀ ਨਹੀਂ ਹੁੰਦਾ।
ਹੂੰ ਹੂੰ ਤੁਸੀਂ ਅਨੁਸ਼ਾਸਨੀ ਕਮੇਟੀ ਦੇ ਵਿੱਚ ਰਹੇ ਹੋ, ਉਸ ਤੋਂ ਪਹਿਲਾਂ ਕਦੇ ਹੋਇਆ ਸੀ ਇੱਦਾਂ?
ਉਹ ਨਿਕਲੇ ਜੀ। ਜਿੰਨੇ ਮੈਂ ਬੰਦਿਆਂ ਨੂੰ ਮੈਥੋਂ ਬੀਬੀ Jagir Kaur ਨੂੰ, ਜਗਮੀਤ ਸਿੰਘ ਬਰਾੜ ਨੂੰ, ਜੀਤ ਮਹਿੰਦਰ ਸਿੰਘ ਸਿੱਧੂ ਨੂੰ, ਤਿੰਨ ਬੰਦਿਆਂ ਨੂੰ, ਚਾਰ ਬੰਦੇ ਸੀ ਨੋਟਿਸ ਦਿੱਤੇ। ਇੱਕ ਅਬਲੋਵਾਲ ਸੀ।
ਹੂੰ
ਅਸੀਂ ਨੋਟਿਸ ਉਹਨਾਂ ਨੂੰ ਪਹਿਲਾਂ ਨੋਟਿਸ ਦਿੱਤੇ, ਫਿਰ ਉਹਨੂੰ ਜਗਮੀਤ ਬਰਾੜ ਨੇ ਟਾਈਮ ਮੰਗ ਲਿਆ, ਉਹਨਾਂ ਨੂੰ ਹੋਰ ਟਾਈਮ ਦਿੱਤਾ, ਫਿਰ ਟਾਈਮ ਮੰਗ ਲਿਆ, ਹੋਰ ਟਾਈਮ ਦਿੱਤਾ।
ਹੂੰ ਹੂੰ
ਬੀਬੀ ਜੀ ਨੂੰ ਟੈਲੀਫੋਨਾਂ ਤੇ ਟਾਈਮ ਦਿੱਤਾ ਵੀ ਬੀਬੀ ਜੀ ਆ ਕੇ ਜਵਾਬ ਦਿਓ ਤੁਸੀਂ, ਤੁਹਾਡੇ ਤੇ ਆਹ ਦੋਸ਼ ਲਾਇਆ ਪਾਰਟੀ ਨੇ ਵੀ ਤੁਸੀਂ ਪਾਰਟੀ ਵਿਰੋਧੀ ਕੰਮ ਕਰਦੇ ਆ।
ਹੂੰ
ਉਹ ਨਹੀਂ ਆਏ।
ਹੂੰ
ਤਿੰਨ ਤਿੰਨ ਨੋਟਿਸ ਦਿੱਤੇ ਉਹਨਾਂ ਨੂੰ, ਨਹੀਂ ਆਏ। ਉਹ ਅਬਲੋਵਾਲ ਨੇ ਆ ਕੇ ਆਪਦਾ ਜਵਾਬ ਦਿੱਤਾ, ਸੈਟੀਸਫੈਕਸ਼ਨ ਕਰਤਾ।
ਹੂੰ
ਉਹਦੇ 'ਚ ਵੀ ਕੁਛ ਅਸੀਂ ਨਹੀਂ ਕੱਢਿਆ, ਉਹਨੂੰ ਨਹੀਂ ਕੱਢਿਆ, ਰੱਖ ਲਿਆ।
ਹੂੰ ਹੂੰ
ਤੇ ਦੂਜਿਆਂ ਨੂੰ ਫਿਰ ਜਦੋਂ ਕੋਈ ਆਇਆ ਹੀ ਨਹੀਂ ਮੁੜ ਕੇ, ਤੇ ਬਾਰ-ਬਾਰ ਸੱਦਣ ਦੇ ਬਾਵਜੂਦ। ਮੈਂ ਇਹ ਕਿ ਇੱਕ ਸਿਸਟਮ ਹੈ ਕਿ ਸੁਣੋ ਤਾਂ ਸਹੀ ਨਾ, ਜਿਹਦੇ ਤੋਂ ਜੱਜ ਵੀ ਸੁਣਦਾ ਤਾਂ ਹੈ ਨਾ ਜਿਹਨੂੰ ਫਾਂਸੀ ਦਿੰਦਾ ਵੀ ਭਾਈ ਦੱਸ ਤੇਰੀ ਕੋਈ ਅੰਤਮ ਇੱਛਾ ਜਾਂ ਤੇਰੀ ਕੋਈ ਮਨ ਦੀ ਗੱਲ ਆ ਤਾਂ ਤੂੰ ਸਿੱਧਾ ਕਹਿ ਲਾ ਮੈਨੂੰ, ਜੇ ਵਕੀਲ ਨਹੀਂ ਵੀ ਹੈਗਾ ਤਾਂ।
ਹੂੰ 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 ਹੂੰ
ਸੋ ਇਸ ਕਰਕੇ ਸਾਨੂੰ ਤਾਂ ਕੱਢਤਾ ਸੀ ਪਾਰਟੀ ਚੋਂ, ਅਸੀਂ ਤਾਂ ਪਾਰਟੀ ਨਹੀਂ ਛੱਡੀ ਸੀ।
ਤੁਹਾਨੂੰ ਕੱਢ ਦਿੱਤਾ ਗਿਆ ਸੀ ਪਾਰਟੀ ਚੋਂ, ਜਦੋਂ ਤੁਸੀਂ ਹੁਣ ਦੁਬਾਰਾ ਤੇ ਫਿਰ ਤੁਹਾਡੀ ਘਰ ਵਾਪਸੀ ਹੋਈ ਆ ਜਾਂ ਤੁਸੀਂ ਜੁਆਇਨ ਕੀਤਾ, ਉਹ ਗੱਲਾਂ ਹੋਈਆਂ ਦੁਬਾਰਾ ਵੀ ਕਿਉਂ ਕੱਢਿਆ ਗਿਆ ਸੀ, ਕਾਰਨ ਕੀ ਸੀ?
ਜੀ ਜੀ। ਗੱਲਾਂ ਤਾਂ ਵੇਖੋ, ਗੱਲਾਂ ਤਾਂ ਜਿਹੜੀਆਂ ਗੱਲਾਂ ਦੇ ਵਿੱਚ ਕੋਈ ਮਾੜਾ ਮੋਟਾ ਫਰਕ ਸੀਗਾ, ਸਭ ਮਨੋ ਮਨੀ ਫਰਕ ਸੀਗਾ, ਚਾਹੇ ਉਹਨਾਂ ਦੇ ਮਨ 'ਚ ਫਰਕ ਸੀ ਜਿਵੇਂ ਸਾਨੂੰ ਕੱਢਿਆ, ਜਾਂ ਕੋਈ ਸਾਡੀਆਂ ਪਹਿਲਾਂ ਦੀਆਂ ਇੱਕ ਦੋ ਗੱਲਾਂ ਸੀਗੀਆਂ, ਉਹ ਗੱਲਾਂ ਤਾਂ ਸਾਰੀਆਂ ਬੈਠ ਕੇ ਕਰਨੀਆਂ ਹੁੰਦੀਆਂ, ਫੇਰ ਹੀ ਗੱਲ ਗਾਹਾਂ ਤੁਰਦੀ ਹੈ।
ਹਾਂਜੀ। ਹੂੰ ਹੂੰ ਹੂੰ
ਜੋ ਗੱਲਾਂ ਵਿੱਚੇ ਧੁਖੀ ਜਾਣ ਫਿਰ ਤਾਂ ਅੱਗੇ ਚੱਲਿਆ ਹੀ ਨਹੀਂ ਜਾਂਦਾ।
ਹੂੰ
ਸੋ ਗੱਲਾਂ ਸਾਰੀਆਂ ਬੈਠ ਕੇ ਬਹੁਤ ਵਧੀਆ ਮਾਹੌਲ ਦੇ ਵਿੱਚ, ਪਿਆਰ ਭਰੀਆਂ ਗੱਲਾਂ ਸਾਰੀਆਂ ਵਧੀਆ ਸੁਖਾਵੇਂ ਮਾਹੌਲ ਦੇ ਵਿੱਚੋਂ ਸਾਰੀਆਂ ਗੱਲਾਂ ਤੈਅ ਹੋ ਗਈਆਂ ਸੀ।
ਕਾਰਨ ਕੀ ਰਿਹਾ ਸੀ ਤੁਹਾਨੂੰ ਕੱਢਣ ਦਾ?
ਨਹੀਂ, ਕਾਰਨ ਤਾਂ ਹੁਣ ਆਪਾਂ ਉਹ ਗੱਲਾਂ ਨਾ ਛੇੜੀਏ, ਨਿਬੜ ਗਿਆ ਕੰਮ ਸਾਰਾ ਜਿਹੜਾ ਹੈਗਾ, ਕਿਉਂਕਿ ਉਹ ਵੇਲਾ ਲੰਘ ਗਿਆ।
ਹੂੰ ਹੂੰ
ਕਿਉਂਕਿ ਭਾਵੇਂ ਵੇਖੋ ਸਾਨੂੰ ਕੱਢਤਾ, ਸਾਡਾ ਦਿਲ ਤਾਂ Akali dal ਦੇ ਵਿੱਚ ਹੀ ਸੀਗਾ।
ਹੂੰ
ਜਿਹੜੀ ਪਾਰਟੀ 'ਚ 45-46 ਸਾਲ ਕੰਮ ਕੀਤਾ ਹੋਵੇ, ਬੜੇ ਔਖੇ ਸਮੇਂ 'ਚ ਕੰਮ ਕੀਤਾ ਹੋਵੇ, ਜਦੋਂ 99-90 ਦੇ ਵਿੱਚ ਲੋਕੀ Akali dal ਨੂੰ ਉਦੋਂ ਵੀ ਜਮਾਂ ਹੀ ਛੱਡ ਗਏ ਸੀ, ਸਾਰੀਆਂ ਸੀਟਾਂ ਤੇ Akali dal ਦੀਆਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ ਸੀ, ਉਦੋਂ ਵੀ ਅਸੀਂ ਨਹੀਂ ਛੱਡਿਆ, ਉਦੋਂ ਵੀ ਡਟੇ ਰਹੇ, ਲੱਗੇ ਰਹੇ ਪਾਰਟੀ ਦੇ ਨਾਲ। ਬੜੇ ਔਖੇ ਸਮੇਂ ਦੇ ਵਿੱਚ ਬਾਦਲ ਸਾਹਿਬ ਨਾਲ ਮੋਢੇ ਨਾਲ ਮੋਢਾ ਜੋੜ ਕੇ, ਜਦੋਂ ਬੜਾ ਭੈੜਾ ਸਮਾਂ ਸੀ ਪੰਜਾਬ 'ਚ, ਉਦੋਂ ਲੱਗੇ ਰਹੇ।
ਹੂੰ
ਸੋ ਪਾਰਟੀ ਤੋਂ ਉਹਦੇ ਤੋਂ ਮਨ ਨਹੀਂ ਹੁੰਦਾ ਹੁੰਦਾ ਦੂਰ, ਭਾਵੇਂ ਅੰਦਰੋਂ ਕੁਝ ਵੀ ਹੋ ਜਾਏ, ਅੰਦਰੋਂ ਅੰਦਰ ਹੀ ਮਨ ਤਾਂ ਪਾਰਟੀ ਦੇ ਨੇੜੇ ਹੀ ਰਹਿੰਦਾ। ਇਸੇ ਕਰਕੇ ਮੈਂ ਪਾਰਟੀ ਦੇ ਖਿਲਾਫ ਨਹੀਂ ਸੀ ਚੱਲਿਆ ਕਿਤੇ ਵੀ।
ਹੂੰ ਮਨਭੇਦ ਸੀ ਜਾਂ ਮਤਭੇਦ ਸੀ?
ਛੋਟੇ ਮੋਟੇ ਮੈਂ ਕਹਿੰਦਾ ਉਹਨੂੰ ਕੁਝ ਵੀ ਕਹਿ ਲਓ, ਚਾਹੇ ਮਨਭੇਦ ਕਹਿ ਲਓ, ਚਾਹੇ ਮਤਭੇਦ ਕਹਿ ਲਓ, ਕੋਈ ਵੱਡੀਆਂ ਗੱਲਾਂ ਨਹੀਂ ਸੀਗੀਆਂ। ਜਿਹੜਾ ਸ਼ੁਰੂ ਹੋਇਆ ਥੋੜਾ ਜਿਹਾ ਤਾਂ ਟਿਕਟਾਂ ਤੋਂ ਹੋਇਆ ਸੀਗਾ 2022 ਚ ਵੀ ਟਿਕਟਾਂ ਮੈਂ ਕਿਹਾ ਸੀ ਵੀ ਆਪਾਂ ਇੱਕ ਸਿਸਟਮ ਬਣਾ ਲਓ ਪਾਰਟੀ ਵੀ ਇੱਕ ਪਰਿਵਾਰ ਨੂੰ ਇੱਕ ਟਿਕਟ ਦੇਣੀ ਹੈ, ਇੱਕ ਦੇ ਦਿਓ ਜਿਹੜਾ ਮਰਜ਼ੀ ਲੜਦੇ ਪਰਿਵਾਰ ਦਾ ਜੀ, ਉਹਨਾਂ ਦੀ ਮਰਜ਼ੀ ਹੈ ਜਿਹਨੂੰ ਆਪਾਂ ਇੱਕ ਟਿਕਟ ਦੇਣੀ ਹੈ, ਜਾਂ ਫਿਰ ਜਿਹੜੇ ਜਿਹੜੇ ਜਿੱਤ ਸਕਦੇ ਆ ਸਾਰਿਆਂ ਨੂੰ ਦੇ ਦਿਓ ਦੋ, ਜਿਹੜੇ ਜੇ ਕੱਢ ਸਕਦੇ ਸੀਟ ਤੁਸੀਂ ਵੇਖ ਕੇ।
ਹਾਂਜੀ। ਹੂੰ ਹੂੰ ਹਾਂਜੀ।
ਤੇ ਤੁਹਾਡੇ ਪਰਿਵਾਰ ਤੇ ਕੋਈ ਸਾਨੂੰ ਪ੍ਰੋਬਲਮ ਨਹੀਂ ਹੈਗੀ, ਤੁਹਾਨੂੰ ਜੇ ਪ੍ਰਧਾਨ ਆ ਤੁਸੀਂ ਪਾਰਟੀ ਦੇ, ਦੋ ਵੀ ਲੜਦੀਆਂ ਦੋ ਲੜ ਲਓ, ਸਾਨੂੰ ਕੋਈ ਨਹੀਂ।
ਹੂੰ
ਤੇ ਉਹ ਕਹਿੰਦੇ ਨਹੀਂ ਮੈਨੂੰ ਕੁਝ ਦੇਣੀਆਂ ਪੈਣਗੀਆਂ, ਉਹ ਬੰਦੇ ਜਿੱਤ ਸਕਦੇ ਆ, ਤੁਸੀਂ ਨਹੀਂ ਜਿੱਤ ਸਕਦੇ।
ਬਾਦਲ ਸਾਹਿਬ ਨੇ ਕਿਹਾ ਸੀ।
ਤਾਂ ਸੁਖਬੀਰ ਜੀ, ਮੈਂ ਕਿਹਾ ਵੀ ਇਹ ਤਾਂ ਹੁਣ ਕੀ ਪਤਾ ਆਉਣ ਵਾਲੇ ਸਮੇਂ 'ਚ ਕਿਹੜਾ ਜਿੱਤ ਸਕਦਾ ਕਿਹੜਾ ਨਹੀਂ ਜਿੱਤ ਸਕਦਾ, ਪਰ ਸਾਨੂੰ ਲੱਗਦਾ ਵੀ ਅਸੀਂ ਦੋਨੇ ਸੀਟਾਂ ਕੱਢ ਦਿਆਂਗੇ ਆਪਦੀ।
ਹੂੰ ਹੂੰ
ਪਰ ਉਹ ਨਹੀਂ ਮੰਨੇ। ਉੱਥੋਂ ਸਾਡੇ ਬੱਚੇ ਨਾਰਾਜ਼ ਅਸਲ ਉੱਥੋਂ ਹੋਏ ਉਹ, ਕਿਉਂਕਿ ਸੀਟ ਉਹਦੀ ਕੱਟੀ ਗਈ ਜਿਹੜੀ ਸੀਗੀ ਗੁਰਪ੍ਰੀਤ ਦੀ, ਮੈਨੂੰ ਤਾਂ ਦੇਤੀ ਉਹਨਾਂ ਨੇ।
ਅੱਛਾ। ਹੂੰ ਹੂੰ ਹਾਂਜੀ।
ਤੇ ਉਹ ਚਲੋ ਉਹ ਵੀ ਫਿਰ ਦੇ ਵੀ ਜਿਹੜੀ ਉਹ ਕੰਮ ਕਰਦਾ ਸੀ ਉਹਦੇ ਵਾਲੀ ਦੇਤੀ, ਜਿਹੜੀ ਮੈਂ ਕੰਮ ਕਰਦਾ ਸੀ ਉਹ ਖੋਹ ਲਈ।
ਹੂੰ
ਫਿਰ ਇੱਥੇ ਬੈਠ ਕੇ ਸਾਡੇ ਘਰੇ ਸੁਖਬੀਰ ਜੀ ਵੀ ਆਏ, ਪਹਿਲਾਂ ਵਿਕਰਮ ਜੀ ਆਏ, ਫਿਰ ਸੁਖਬੀਰ ਜੀ ਆਏ, ਬੈਠ ਕੇ ਸਾਡਾ ਉਹ ਸਮਝੌਤਾ ਸਾਰਾ ਹੋ ਗਿਆ ਸੀ, ਬੈਠ ਕੇ ਨਿਬੜ ਗਿਆ ਸੀ ਕੰਮ।
ਹੂੰ
ਚਲੋ ਛੱਡੋ ਜਿਹੜਾ ਕੁਛ ਹੋ ਗਿਆ ਹੋ ਗਿਆ, ਜੇ ਕੋਈ ਸਰਕਾਰ ਬਣ ਗਈ ਤਾਂ ਇਹਨਾਂ ਨੂੰ ਵੀ ਐਡਜਸਟ ਕਰ ਲਾਂਗੇ ਆਪਾਂ ਕਿਤੇ।
ਹੂੰ
ਤੇ ਜਦੋਂ ਰਿਜ਼ਲਟ ਆਏ, ਜਿਹੜੀ ਸੀਟ ਤਾਂ ਅਸੀਂ ਤਾਂ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਰੇ, ਮੈਂ ਤਾਂ ਥੋੜ੍ਹੀਆਂ ਵੋਟਾਂ ਤੇ ਹਰਿਆ, ਬਹੁਤ ਵੋਟ ਪਈ ਮੈਨੂੰ ਤਾਂ, ਕਾਂਗਰਸ ਨੇ ਹਰਾਤਾ, ਕਾਂਗਰਸ ਨੂੰ ਬਾਹਲੀ ਵੋਟ ਘੱਟ ਗਈ ਥੱਲੇ, ਉੱਥੇ ਸਾਡੀ ਥੱਲੇ ਰਹਿ ਗਈ।
ਹੂੰ ਹੂੰ
ਤੇ ਜਿਹੜੇ ਬੰਦੇ ਸਾਡੇ ਵਾਲੇ ਸੀ ਵੀ ਉਹ ਦੋ ਦੋ ਜਿੱਤ ਜਾਣਗੇ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ।
ਹੂੰ
ਜਗਮੀਤ ਬਰਾੜ ਨੂੰ ਜਿਹਨੂੰ ਮੇਰੀ ਸੀਟ ਕੱਟ ਕੇ ਦਿੱਤੀ, ਉਹਦੀ ਉੱਥੇ ਆ ਕੇ ਸਭ ਤੋਂ ਪਹਿਲਾਂ ਅਸਤੀਫਾ ਉਹਨੇ ਮੰਗਿਆ,
ਹੂੰ
ਸਭ ਤੋਂ ਪਹਿਲਾਂ ਅਸਤੀਫਾ ਉਹਨੇ ਮੰਗਿਆ ਆ ਕੇ। ਤੇ ਸੋ ਐ ਹੁੰਦਾ ਕੋਈ ਹਾਲਾਤ ਬਣ ਜਾਂਦੇ ਨੇ ਕੁਦਰਤੀ।
ਹੂੰ ਉਹ ਹਾਲਾਤ ਸੀ ਜਿਹੜੇ ਹਾਲਾਤਾਂ ਤੋਂ ਬਾਅਦ ਤੁਹਾਡੇ ਘਰ ਦੇ ਵਿੱਚੋਂ ਤੁਹਾਡੇ ਬੇਟੇ, ਤੁਹਾਡੀ ਨੂੰਹ Bjp ਦੇ ਵਿੱਚ ਗਈ,
ਹਾਂ ਹਾਂ, ਉਹ ਉਸੇ ਹਾਲਾਤ 'ਚ ਹੀ ਗਏ, ਉਸੇ ਹਾਲਾਤ।
ਉਹ ਵਾਪਸ ਆਉਣਗੇ ਹੁਣ?
ਨਹੀਂ, ਮੈਂ ਉਹਨਾਂ ਦੇ ਬਾਰੇ ਵੇਖੋ ਹਲੇ ਨਹੀਂ ਕਹਿ ਸਕਦਾ ਕੁਝ, ਕੱਲ੍ਹ ਤਾਂ ਕੁਝ ਵੀ ਹੋ ਸਕਦਾ, ਆ ਵੀ ਸਕਦੇ ਨੇ ਕੱਲ੍ਹ ਨੂੰ, ਅੱਜ ਨਹੀਂ ਮੈਂ ਕੁਝ ਕਹਿ ਸਕਦਾ। ਅੱਜ ਤਾਂ ਉਹ Bjp ਦੇ ਵਿੱਚ ਹੀ ਨੇ, ਨਾ ਕਦੇ ਮੈਂ ਉਹਨਾਂ ਦੇ ਕੰਮ 'ਚ ਦਖਲ ਦਿੱਤਾ, ਨਾ ਉਹਨਾਂ ਨੇ ਕਦੇ ਮੇਰੇ ਕੰਮ 'ਚ ਦਖਲ ਦਿੱਤਾ। ਮੈਂ ਐਵੇਂ ਕਹਿ ਦਿਆਂ ਵੀ ਕੀ ਕਰਦੇ, ਇੰਨਾ ਮੈਂ ਜ਼ਰੂਰ ਕਹਿੰਦਾ ਹੁੰਦਾ ਵੀ ਹੋਰ ਆਪਦੀ ਤੁਸੀਂ ਜੋ ਮਰਜ਼ੀ ਲੜਾਈ ਲੜੀ ਜਾਓ, ਕਾਂਗਰਸ ਨਾਲ ਲੜੀ ਜਾਓ, ਆਪ ਵਾਲਿਆਂ ਨਾਲ ਲੜੀ ਜਾਓ, Akali dal ਦੇ ਵਿੱਚ ਬਾਹਲਾ ਨਹੀਂ ਕੋਈ ਕਰੈਕ, ਇੰਨੀ ਕੁ ਤਾਂ ਗੱਲ ਜ਼ਰੂਰ ਚੱਲਦੀ ਰਹਿੰਦੀ ਆਪ ਜੀ ਸਾਡੀ। Akali dal ਦੇ ਵਿੱਚ ਆਪਾਂ ਬਹੁਤ ਚਿਰ ਰਹੇ ਹਾਂ, Akali dal ਨੇ ਆਪਾਂ ਨੂੰ ਦਿੱਤਾ ਵੀ ਬਹੁਤ ਕੁਛ ਹੈ
ਆਪਾਂ ਇੱਥੇ ਹੀ ਬੈਠੇ ਸੀ। ਹੂੰ ਹੂੰ ਆਪਾਂ ਇੱਥੇ ਹੀ ਬੈਠੇ ਸੀ ਜਦੋਂ ਪਿਛਲੀ ਵਾਰ ਇੰਟਰਵਿਊ ਕੀਤੀ, ਤੁਸੀਂ ਕਿਹਾ ਸੀ ਸੁਖਬੀਰ ਬਾਦਲ ਦੇ ਆਲੇ ਦੁਆਲੇ ਕੁਝ ਚਾਪਲੂਸ ਨੇ ਜਿਹੜੇ ਗਲਤ ਇਨਫੋਰਮੇਸ਼ਨ ਦਿੰਦੇ ਨੇ ਤੇ ਸੁਖਬੀਰ ਬਾਦਲ ਉਹਨਾਂ ਦੀ ਸੁਣਦੇ ਨੇ।
ਜੀ।
ਕੀ ਉਹ ਠੀਕ ਹੋ ਗਏ ਨੇ? ਉਹ ਚਾਪਲੂਸ ਸੀ ਜਿਹੜੇ ਉਹ ਦੂਰ ਹੋ ਗਏ ਨੇ ਜਾਂ ਉਹਨਾਂ ਨੂੰ ਸਮਝਾ ਲਿਆ ਗਿਆ?
ਨਹੀਂ, ਮੈਂ ਤਾਂ ਵੇਖੋ ਹਲੇ ਪਾਰਟੀ 'ਚ ਹੁਣੇ ਹੀ ਆਇਆ, ਉਦੋਂ ਬਾਅਦ ਤਾਂ ਅਸੀਂ ਇੱਕ ਦਿਨ ਹੀ ਇਕੱਠੇ ਹੋਏ ਆ ਮੈਂ ਤੇ ਪ੍ਰਧਾਨ ਜੀ, ਜਿੱਦੇ ਇੱਕ ਤਾਂ ਸਾਡੀ ਮੀਟਿੰਗ ਹੋਈ ਲੁਧਿਆਣੇ, ਜਿੱਦੇ ਅਸੀਂ ਫਾਈਨਲ ਫੈਸਲਾ ਕੀਤਾ, ਤੇ ਉਦੋਂ ਬਾਅਦ ਘਰੇ ਮੈਂ ਉਹਨਾਂ ਦੇ 20 ਕੁ ਮਿੰਟ ਜਿੱਦੇ ਮੇਰੇ ਸਰੋਪਾ ਪਾਇਆ, ਉਦੋਂ ਬਾਅਦ ਲੁਧਿਆਣੇ ਚਲੇ ਗਏ ਸੀ।
ਹੂੰ ਹੂੰ ਹੂੰ
ਮੈਨੂੰ ਵੀ ਕਹਿਤਾ ਸੀ ਵੀ ਤੁਸੀਂ ਵੀ ਲੁਧਿਆਣੇ ਆਉਣਾ, ਮੈਂ ਕੱਲ੍ਹ ਵੀ ਗਿਆ ਸੀ, ਅੱਜ ਵੀ ਜਾਊਂਗਾ।
ਤੇ ਉਦੋਂ ਬਾਅਦ ਗੱਲ ਕੋਈ ਹਲੇ ਹੋਈ ਨਹੀਂ, ਹੁਣ ਬੈਠ ਕੇ ਸੋਚਾਂਗੇ, ਕਰਾਂਗੇ ਕੋਈ ਗੱਲ ਜਿਹੜੀ ਕੋਈ ਮਨ ਦੀ ਗੱਲ ਹੋਈ ਉਹਨੂੰ ਦੱਸਾਂਗੇ ਜ਼ਰੂਰ, ਕਰਨਾ ਨਾ ਕਰਨਾ ਉਹਨਾਂ ਦੀ ਮਰਜ਼ੀ।
ਜਦੋਂ ਗੱਲ ਕੀਤੀ ਸੀ ਉਦੋਂ ਦੱਸਿਆ ਸੀ ਵੀ ਭਾਈ ਆਹ 4-5 ਬੰਦੇ ਨੇ ਆਲੇ ਦੁਆਲੇ?
ਉਹ ਸਾਡੀਆਂ ਆਪਦੀਆਂ ਪਰਿਵਾਰਕ ਗੱਲਾਂ ਹੀ ਰਹੀਆਂ ਜਿਹੜੀਆਂ ਆਪ ਇਹਦੀ ਕੋਈ ਫਰਕ ਵਾਲੀਆਂ ਸੀ। ਬੜਾ ਚਿਰ ਨਹੀਂ ਸੀ, ਰਾਤ ਦਿਨ ਉਧਰ ਤੇ ਉੱਥੋਂ ਲੇਟ ਹੋ ਗਏ ਸੀ, ਲੁਧਿਆਣੇ ਕੰਮ ਕਰਦੇ ਰੈਲੀਆਂ ਰੁਲੀਆਂ ਚੌਂਕ ਲੇਟ ਆਏ ਸੀਗੇ, 9, 9:30 ਵਜੇ ਅਸੀਂ ਇਕੱਠੇ ਹੋਏ ਸੀ ਰਾਤ ਨੂੰ, ਫਿਰ ਚੰਡੀਗੜ੍ਹ ਵੀ ਆਉਣਾ ਸੀ, ਫਿਰ ਇਕੱਠੇ ਹੀ ਆਏ ਤੇ ਉਨੀਆਂ ਕੀ ਗੱਲਾਂ ਹੋਈਆਂ ਜਿਹੜੀਆਂ ਆਪਣੀਆਂ ਸੀਗੀਆਂ ਦੋਨਾਂ ਦੇ।
ਜਦੋਂ ਪੈਚ ਅਪ ਹੁੰਦਾ ਉਦੋਂ ਗੱਲਾਂ ਤਾਂ ਹੁੰਦੀਆਂ ਨੇ ਵੀ ਇਸ ਗੱਲੋਂ ਮੈਂ ਭਾਈ ਔਖਾ ਸੀ, ਇਹ ਗੱਲ ਹੋਈ ਹੂੰ
ਨਹੀਂ, ਉਹ ਪਾਰਟੀ ਨੂੰ ਤਕੜਾ ਕਿਵੇਂ ਕਰਨਾ ਨਹੀਂ, ਉਹ ਗੱਲਾਂ ਉਦੋਂ ਕਰਾਂਗੇ ਜਦੋਂ ਉਹਨਾਂ ਨਾਲ ਕਰਾਂਗੇ ਕਿ ਪਾਰਟੀ ਨੂੰ ਤਕੜਾ ਕਰੀਏ ਕਿਵੇਂ ਕਰਨਾ, ਕਿੱਥੇ ਕਿੱਥੇ ਕੋਈ ਸਾਡੇ ਮਨ ਨੂੰ ਲੱਗਦੀਆਂ ਨੇ ਕਮੀਆਂ ਨੇ, ਉਹ ਦੱਸਾਂਗੇ ਜ਼ਰੂਰ।
ਹੂੰ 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 ਹੂੰ
ਅਗਾਂਹ ਕਰਨਾ ਉਹ ਪ੍ਰਧਾਨ ਜੀ ਦੀ ਮਰਜ਼ੀ।
ਕਹੋਗੇ ਇਹ ਗੱਲਾਂ ਜਿਹੜੀਆਂ ਵੀ ਭਾਈ ਇਹ 5-7 ਬੰਦੇ ਸੀਗੇ ਜਿਹੜੇ ਤੁਸੀਂ ਪਹਿਲਾਂ ਕਿਹਾ ਸੀ,
ਨਹੀਂ, ਮੈਂ ਹਲੇ ਜੋ ਵੀ ਪਾਰਟੀ ਦੇ ਭਲੇ 'ਚ ਹੋਏਗੀ ਗੱਲ, ਜੋ ਵੀ ਪਾਰਟੀ ਦੇ ਹਿੱਤ 'ਚ ਹੋਏਗੀ, ਜਿਹਦੇ ਨਾਲ ਵੀ ਪਾਰਟੀ ਨੂੰ ਫਾਇਦਾ ਹੁੰਦਾ ਹੋਏਗਾ, ਉਹ ਹਰ ਗੱਲ ਪ੍ਰਧਾਨ ਨੂੰ।
ਹੂੰ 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 ਕਿਉਂਕਿ ਤੁਸੀਂ ਪਹਿਲਾਂ ਕਿਹਾ ਸੀ ਵੀ ਪਾਰਟੀ ਦਾ ਭਲਾ ਇਸੇ ਦੇ ਵਿੱਚ ਹੈ ਜੇ ਇਕੱਠੇ ਹੋਵਾਂਗੇ, ਇਕੱਠੇ ਤਾਂ ਹੋਵਾਂਗੇ ਜੇ ਗਲਤ ਸਲਾਹਾਂ ਵਾਲੇ ਬੰਦੇ ਪਾਸੇ ਹੋਣਗੇ, ਤੇ ਜੇ ਹੁਣ ਵੀ ਗਲਤ ਸਲਾਹਾਂ ਵਾਲੇ ਬੰਦੇ ਹੀ ਵਿੱਚ ਰਹਿਣਗੇ
ਨਹੀਂ, ਉਹ ਤਾਂ ਵੇਖੋ
ਜਾਂ ਨੇੜੇ ਰਹਿਣਗੇ ਕਹਿ ਲਈਏ।
ਕੁਦਰਤੀ ਗੱਲ ਆ, ਜੇ ਮੈਂ ਵੀ ਕੋਈ ਗਲਤ ਸਲਾਹ ਦਿੰਦਾ ਲੀਡਰ ਨੂੰ, ਉਹਦਾ ਵੀ ਨੁਕਸਾਨ ਹੈ।
ਹੂੰ ਹੂੰ
ਕੋਈ ਵੀ ਗਲਤ ਸਲਾਹ ਦਿੰਦਾ ਉਹ ਲੀਡਰ ਨੇ ਵੇਖਣਾ ਹੁੰਦਾ ਕਿ ਇਹ ਠੀਕ ਹੈ ਕਿ ਨਹੀਂ ਠੀਕ। ਜਿਵੇਂ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਸੁਣਦੇ ਸਭ ਦੀ ਸੀ, ਫਿਰ ਸੋਚ ਕੇ ਕਰਦੇ ਉਹ ਸੀ ਜਿਹੜੀ ਠੀਕ ਹੁੰਦੀ ਸੀ ਗੱਲ।
ਹੂੰ ਹੂੰ
ਜਿਹੜੀ ਗੱਲ ਉਹਨਾਂ ਨੂੰ ਲੱਗਦਾ ਕਿ ਐਵੇਂ ਚੁਗਲੀ ਕਰਦਾ ਜਾਂ ਹੋਰ, ਚੁਗਲੀ ਤਾਂ ਸੁਣਦੇ ਹੀ ਨਹੀਂ ਸੀ, ਫਿਰ ਤਾਂ ਕਈ ਵਾਰੀ ਉੱਠ ਕੇ ਤੁਰ ਜਾਂਦੇ ਸੀ ਜਾਂ ਗੱਲ ਨੂੰ ਹੋਰ ਪਾਸੇ ਟਾਲ ਦਿੰਦੇ ਸੀ।
ਹੂੰ ਹੂੰ
ਉਹ ਉਹਨਾਂ ਨੇ ਵੇਖੋ ਤਾਂ ਹੀ ਇੰਨੀ ਲੰਮਾ ਸਮਾਂ ਸਿਆਸਤ ਕੀਤੀ।
ਹੂੰ
ਜੇ ਪ੍ਰਧਾਨ ਜੀ ਨੇ ਵੀ ਲੰਮਾ ਸਮਾਂ ਸਿਆਸਤ ਕਰਨੀ ਹੈ, ਪੰਜਾਬ ਦਾ ਮੁੱਖ ਮੰਤਰੀ ਬਣਨਾ ਹੈ, ਤੇ ਵਾਰਸ ਹੁਣ ਉਹਨਾਂ ਦੀ ਵਸੀਅਤ ਇਹਨਾਂ ਕੋਲੇ ਹੈਗੀ ਹੈ, ਇਹਨਾਂ ਨੂੰ ਫਿਰ ਬੰਦਿਆਂ ਦੀ ਚੋਣ ਤਾਂ ਆਪ ਹੀ ਕਰਨੀ ਪਊਗੀ, ਕੌਣ ਚੰਗਾ ਕੌਣ ਮਾੜਾ, ਆਪ ਹੀ ਕਰਨੀ ਪਊਗੀ, ਆਪੇ ਉਹਨਾਂ ਨੂੰ ਵੇਖਣਾ ਪਊਗਾ।
ਹੂੰ ਹੂੰ
ਪਤਾ ਲੱਗ ਜਾਂਦਾ ਹੁੰਦਾ, ਇਹ ਕੋਈ ਗੱਲ ਨਹੀਂ ਕਿ ਪਤਾ ਨਾ ਲੱਗੇ ਕੌਣ ਚੰਗਾ ਚੰਗਾ। ਚਾਪਲੂਸ ਬੰਦੇ ਕਿਸੇ ਦੇ ਦਾਲੇ ਵੀ ਹੋਣ, ਭਾਵੇਂ ਮੇਰੇ ਵੀ ਦਾਲੇ ਹੋਣ, ਹੋ ਜਾਂਦੇ ਨੇ ਸਾਡੇ ਦਾਲੇ ਜਦੋਂ ਮਿਨਿਸਟਰ ਹੁੰਦੇ ਅਸੀਂ ਜਾਂ MLA ਹੁੰਦੇ ਜਾਂ ਪਾਵਰ ਹੁੰਦੀ ਆਪਣੇ ਕੋਲੇ, ਹੁਣ ਵੀ ਹੋ ਜਾਂਦੇ ਨੇ ਦਾਲੇ ਆ ਕੇ ਉਹ ਬੜਾ ਕਰਦੇ ਨੇ ਗੱਲਾਂ, ਅਫਸਰਾਂ ਦੇ ਦਾਲੇ ਵੀ ਹੋ ਜਾਂਦੇ ਨੇ, ਪੋਲੀਟੀਕਲ ਬੰਦਿਆਂ ਦੇ ਦਾਲੇ ਵੀ ਹੋ ਜਾਂਦੇ ਨੇ, ਪਰ ਉਹਨਾਂ ਤੋਂ ਜਿੰਨਾ ਬਚਿਆ ਜਾਵੇ ਉਨਾ ਹੀ ਚੰਗਾ।
ਹੂੰ ਹੂੰ ਤੁਸੀਂ ਪਹਿਲਾਂ ਕਿਹਾ ਸੀ ਵੀ ਸਾਡੇ ਬਿਆਨ ਨੇ ਜਿਹੜੇ ਉਹ ਪਾਰਟੀ ਦਫ਼ਤਰੋਂ ਲੱਗ ਜਾਂਦੇ ਸੀ, ਬਿਨਾਂ ਪੁੱਛੇ ਬਿਨਾਂ ਦੱਸੇ।
ਜਦੋਂ ਪਹਿਲਾਂ ਸਰਕਾਰ ਸੀਗੀ ਨਾ, ਜਦੋਂ ਕੋਈ ਨਾ ਕੋਈ ਗੱਲ ਹੁੰਦੀ ਸੀ ਕਿ ਅਚਨਚੇਤ ਕੋਈ ਬਿਆਨ ਦੇਣਾ ਪੈ ਜਾਂਦਾ ਸੀ, ਅਸੀਂ ਇੱਥੇ ਨਹੀਂ ਵੀ ਹੁੰਦੇ, ਉਹ ਪਾਰਟੀ ਨੂੰ ਸਾਨੂੰ ਪੁੱਛ ਲੈਂਦੇ ਸੀਗੇ ਵੀ ਕੱਲ੍ਹ ਨੂੰ ਜੇ ਕੋਈ ਲੋੜ ਪਵੇ ਤੁਹਾਡਾ ਬਿਆਨ ਲਾ ਦਈਏ।
ਹੂੰ ਹੂੰ
ਅਸੀਂ ਇਹ ਕਹਿੰਦੇ ਸੀ ਵੀ ਕੋਈ ਇਹੋ ਜਿਹਾ ਤਾਂ ਨਾ ਲਾਇਓ ਵੀ ਜਿਹੜਾ ਵੀ ਸਾਨੂੰ ਪਤਾ ਹੀ ਨਾ ਹੋਵੇ ਗੱਲ ਦਾ, ਵੀ ਲਾਉਣ ਨੂੰ ਕੋਈ ਤੁਸੀਂ ਸਰਕਾਰ ਕੋਈ ਵੀ ਹੋਵੇ ਲਾ, ਸਰਕਾਰਾਂ ਸਾਰੀਆਂ ਲਾਉਂਦੀਆਂ ਨੇ, ਪਾਰਟੀਆਂ ਲਾਉਂਦੀਆਂ ਨੇ ਜਦੋਂ ਸਰਕਾਰ ਹੁੰਦੀ ਹੈ ਜਾਂ ਪਾਰਟੀ ਵੀ ਹੁੰਦੀ ਹੈ ਆਪਦੇ, ਕੁਛ ਬੰਦਿਆਂ ਦੇ ਸਾਰੇ ਨਹੀਂ ਵੀ ਹੁੰਦੇ, ਅਚਨਚੇਤ ਲਾਉਣਾ ਪੈਂਦਾ ਜਾਂ ਜਵਾਬ ਦੇਣਾ ਪੈਂਦਾ, ਲਾ ਦਿੰਦੀਆਂ ਨੇ, ਸਾਡੇ ਵੀ ਲਾ ਦਿੰਦੀਆਂ ਸੀ।
ਹੂੰ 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 ਹੂੰ। ਭਰਤੀ ਮੁਹਿੰਮ ਦੇ ਵਿੱਚ ਤੁਸੀਂ ਕਿਤੇ ਵੀ ਨਜ਼ਰ ਨਹੀਂ ਆਏ, ਜਦੋਂ Akali dal ਦੀ ਭਰਤੀ ਚੱਲ ਰਹੀ ਸੀ, ਕੀ ਪੋਜੀਸ਼ਨ ਕੀ ਸੀ ਤੁਹਾਡੀ? ਤੁਸੀਂ ਕਿਹਾ ਸੀ ਸਾਨੂੰ ਕੱਢਿਆ ਗਿਆ ਸੀ, ਅਸੀਂ ਛੱਡਿਆ ਨਹੀਂ। ਉਸ ਤੋਂ ਬਾਅਦ ਪੋਜੀਸ਼ਨ ਕੀ ਰਹੀ? ਤੁਸੀਂ ਬਾਗੀਆਂ ਦੇ ਨੇੜੇ ਵੀ ਰਹੇ, ਤੁਸੀਂ ਇੱਧਰ ਵੀ।
ਨਹੀਂ, Akali dal ਦੀਆਂ ਮੇਰੇ ਕੋਲ ਭਰਤੀਆਂ, Akali dal ਦੀਆਂ ਭਰਤੀ ਦੀਆਂ ਕਾਪੀਆਂ ਗਈਆਂ ਸੀ ਮੇਰੇ ਕੋਲ Akali dal ਦੀਆਂ, ਤੇ ਮੈਂ ਨਹੀਂ ਭਰਤੀ ਕਰੀ, ਕਰੇ ਕਾਪੀਆਂ ਭੇਜਤੀਆਂ ਸੀ ਇਹਨਾਂ ਨੇ, ਹੋਰ ਬੰਦੇ ਕਰੀ ਗਏ, ਮੈਂ ਰੋਕਿਆ ਵੀ ਨਹੀਂ ਕਿਸੇ ਨੂੰ।
ਹੂੰ ਹੂੰ ਹੂੰ
ਤੇ ਇਹ ਆਪ ਵਾਲੇ ਵੀ ਜਿਹੜੇ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਵੀ ਮੈਨੂੰ ਕਈ ਵਾਰੀ ਸਾਡੀ ਮੀਟਿੰਗ ਹੋਈ ਚੰਦੂ ਮਾਜਰਾ ਸਾਹਿਬ ਨਾਲ, ਰਖੜਾ ਸਾਹਿਬ ਨਾਲ, ਜਾਂ ਆਪਣੇ ਸਾਡੇ ਉਹ ਜਲੰਧਰ ਵਾਲੇ ਮੁੰਡੇ ਆਪਣੇ MLA ਬਡਾਲਾ ਸਾਹਿਬ, ਬੀਬੀ ਜੀ, ਮੀਟਿੰਗਾਂ ਮੂਟਿੰਗਾਂ ਹੁੰਦੀਆਂ ਰਹੀਆਂ ਤੇ ਉਹ ਭਰਤੀ ਭੁਰਤੀ ਨੂੰ ਕਹਿੰਦੇ ਰਹੇ।
ਹੂੰ ਹਾਂਜੀ ਹੂੰ
ਮੈਂ ਭਰਤੀ ਦੀਆਂ ਕਾਪੀਆਂ ਉਹਨਾਂ ਦੀਆਂ ਵੀ ਲਈਆਂ ਨਹੀਂ। ਮੇਰੇ ਕੋਲ ਚਰਨਜੀਤ ਪਿੰਡ ਵੀ ਗਿਆ ਸੀ ਤੇ ਹਾਂ, ਤੇ ਭਰਤੀ ਨਹੀਂ ਮੈਂ ਕੀਤੀ ਨਾ ਦੋਨੇ ਪਾਸੇ।
ਹੂੰ ਚਰਨਜੀਤ ਬਰਾੜ। ਹੂੰ ਦੋਵੇਂ ਪਾਸੇ ਨਹੀਂ ਕੀਤੀ? ਹੂੰ ਭਰਤੀ ਕਿਹਦੀ ਸਹੀ ਮੰਨਦੇ ਹੋ ਤੁਸੀਂ ਦੋਵੇਂ ਪਾਸੇ? ਕਿਉਂਕਿ ਇੱਧਰੋਂ ਤਾਂ ਭਰਤੀ ਹੋ ਵੀ ਗਈ, ਪ੍ਰਧਾਨ ਚੁਣ ਵੀ ਲਿਆ ਗਿਆ, ਪਰ ਉਧਰੋਂ ਕਹਿੰਦੇ ਵੀ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਹੀ ਭਰਤੀ ਕੀਤੀ।
ਹੁਣ ਮੈਨੂੰ ਨਹੀਂ, ਮੈਨੂੰ ਤਾਂ ਨਹੀਂ ਪਤਾ ਵੀ, ਕਿਉਂਕਿ ਮੈਂ ਵਿੱਚ ਨਹੀਂ ਹਲੇ, ਨਾ ਤਾਂ Akali dal ਦੇ ਵਿੱਚ ਸੀਗਾ ਵੀ ਭਰਤੀ ਦੇਖੀ ਹੈ ਮੈਂ, ਨਾ ਮੈਂ ਉਹਨਾਂ ਦੀ ਭਰਤੀ ਵੇਖ ਰਿਹਾ ਵੀ ਕਿਤੇ ਵਿੱਚ, ਮੈਨੂੰ ਪਤਾ ਨਹੀਂ ਵੀ ਕਿਹੜੀ ਸਹੀ ਹੋ ਰਹੀ ਕਿਹੜੀ ਨਹੀਂ।
ਹੂੰ ਹੂੰ ਉਹ ਤਾਂ ਕਹਿੰਦੇ ਬੋਗਸ ਭਰਤੀ ਹੈ Akali dal ਦੀ।
ਨਹੀਂ, ਫਿਰ ਉਹ ਸ਼ਿਕਾਇਤ ਕਰਨ ਜੇ ਬੋਗਸ ਆ ਨਾ, ਇਹ ਕੰਮ ਵਾਸਤੇ ਤਾਂ ਕਮੇਟੀ ਬਣਾਈ ਸੀ ਇਹਨਾਂ ਦੀ ਵੀ ਵੇਖਣਾ ਵੀ ਬੋਗਸ ਹੋ ਰਹੀ ਹੈ ਕਿ ਸਹੀ ਹੋ ਰਹੀ ਹੈ।
ਹੂੰ ਹੂੰ ਹੂੰ
ਉਹ ਲੈ ਕੇ ਬਹਿ ਗਏ ਵੀ ਸਾਥੋਂ ਬਿਨਾਂ ਤੁਸੀਂ ਭਰਤੀ ਕੋਈ ਕਰ ਹੀ ਨਹੀਂ ਸਕਦਾ। ਇਹ ਗਲਤ ਆ ਉਹਨਾਂ ਦੀ ਸੋਚ ਵੀ।
ਹੂੰ ਹੂੰ
ਉਹਨਾਂ ਦੀ ਡਿਊਟੀ ਇਹ ਸੀ ਕਿ ਬੋਗਸ ਭਰਤੀ ਨਾ ਹੋਵੇ, ਜਾਲੀ ਨਾ ਹੋਵੇ, ਜਿਹੜੀ ਅੱਗੇ ਆਮ ਸ਼ਿਕਾਇਤ ਰਹਿੰਦੀ ਸੀਗੀ।
ਹੂੰ ਹੂੰ
ਉਹ ਤਾਂ ਉਹਨਾਂ ਨੇ ਸ਼ਿਕਾਇਤ ਕੋਈ ਕਰੀ ਨਹੀਂ ਹਾਲ ਤੇ। ਫਿਰ ਬੋਗਸ ਤੇ ਕਿਤੇ ਤਾਂ ਦੱਸਣਾ ਵੀ ਆਹ ਚਾਰ ਕਾਪੀਆਂ ਬੋਗਸ ਹੈ ਜੀ, ਖਾਲੀ ਪਈਆਂ ਨੇ, ਜਾਂ ਕਿਤੇ ਬੰਦਿਆਂ ਨੂੰ ਨਹੀਂ ਪਤਾ, ਜਾਂ ਕੋਈ ਚਾਰ ਬੰਦੇ ਹੀ ਭੁਗਤਾ ਦੇਣ ਵੀ ਮੈਂ ਤਾਂ ਐਵੇਂ ਕਰ ਲਿਆ, ਮੈਂ ਤਾਂ ਹੈ ਹੀ ਨਹੀਂ।
ਹੂੰ ਹੂੰ ਹੂੰ
ਜਿਵੇਂ ਜਿੱਥੋਂ ਤੱਕ ਮੈਨੂੰ ਪਤਾ ਮੇਰੇ ਹਲਕੇ 'ਚ ਜਿਹੜੀ ਹੋਈ ਹੈ ਭਰਤੀ ਵਰਕਰਾਂ ਨੇ ਕੀਤੀ ਹੈ, ਮੈਂ ਤਾਂ ਪੁੱਛ ਕੇ ਕੀਤੀ ਹੈ, ਮੈਂ ਨਹੀਂ ਕਹਿੰਦਾ ਵੀ ਨਹੀਂ ਪੁੱਛ ਕੇ ਕੀਤੀ, ਮੈਂ ਰੋਕਿਆ ਨਹੀਂ ਕਿਸੇ ਨੂੰ, ਉਹ ਤਾਂ ਠੀਕ ਕੀਤੀ ਉਹਨਾਂ ਨੇ, ਬਾਕੀ ਮੈਨੂੰ ਨਹੀਂ ਪਤਾ ਵੀ।
ਹੂੰ ਹਾਂਜੀ ਹੂੰ Akali dal 'ਚ ਭਰਤੀ ਹੋਈ ਹੈ ਜਿਹੜੀ।
ਹਾਂ, ਉਹ ਤਾਂ ਠੀਕ ਕੀਤੀ ਹੈ।
ਹੂੰ ਹੂੰ ਹੂੰ। ਮਲੂਕਾ ਸਾਹਿਬ, ਰਾਜਨੀਤੀ ਦੇ ਵਿੱਚ ਕਹਿੰਦੇ ਸਮਾਂ, ਸਥਾਨ, ਸਥਿਤੀ ਤੈਅ ਕਰਦੀ ਹੈ ਤੁਸੀਂ ਕਿੱਧਰ ਜਾਣਾ। ਕੀ ਤੁਸੀਂ ਆਬਜ਼ਰਵ ਕੀਤਾ ਇੰਨਾ ਸਮਾਂ ਰਹਿ ਕੇ ਵੀ ਭਾਈ ਕਿਹੜਾ ਪਲੜਾ ਭਾਰੀ ਹੈ, ਕਿਹੜਾ ਹੌਲਾ ਹੈ ਦੋਵੇਂ ਪਾਸਿਓਂ?
ਨਹੀਂ, ਮੈਂ ਵੇਖੋ ਸਾਲ ਕੀ ਪਾਸੇ ਗਿਆ, ਇੱਕ ਸਾਲ ਹੀ ਸਮਝ ਲਓ ਤੁਸੀਂ, ਪਿਛਲੀ ਜੂਨ ਤੋਂ ਲੈ ਕੇ ਹੁਣ ਵਾਲੀ ਜੂਨ ਤੱਕ।
ਹੂੰ ਹੂੰ
ਪੱਲੜੇ ਦਾ ਨਹੀਂ ਕਦੇ ਸੋਚਿਆ ਭਾਰੀ। ਪੱਲੜਾ ਤਾਂ ਵੇਖੋ ਗੱਲ ਸੁਣੋ, 1999 ਦੇ ਵਿੱਚ ਮਾਨ ਜਿੱਤ ਗਿਆ ਸੀ ਤੇ ਮਾਨ ਜਦੋਂ ਜਿੱਤ ਗਏ ਮੈਨੂੰ ਬਹੁਤ ਜ਼ੋਰ ਲਾਇਆ ਵੀ ਇੱਧਰ ਆ ਜਾ, ਦੱਸੋ ਕੀ ਚਾਹੀਦਾ ਤੁਹਾਨੂੰ।
ਹੂੰ
85 ਚ ਬਰਨਾਲਾ ਸਾਹਿਬ ਜਿੱਤ ਗਏ ਸੀ, ਮੈਂ ਉਦੋਂ ਵੀ ਬਾਦਲ ਸਾਹਿਬ ਨਾਲ ਰਿਹਾ, ਉਦੋਂ ਉਹਨਾਂ ਨੇ ਮੈਨੂੰ ਬਹੁਤ ਜ਼ੋਰ ਲਾਇਆ ਵੀ ਚੇਅਰਮੈਨ ਹੀ ਲੈ ਲਾ ਆ ਜਾ, ਇੱਥੇ ਸਾਡੇ ਨਾਲ ਆ ਜਾ।
ਹੂੰ
ਉਹ ਮਾਨ ਦਾ 99 ਚ ਤਾਂ ਪੂਰੀ ਚੜ੍ਹਾਈ ਸੀਗੀ ਸਾਰੀ, ਤੇ ਮੈਂ ਉਦੋਂ ਵੀ ਨਹੀਂ, ਅਸੀਂ ਬਾਦਲ ਸਾਹਿਬ ਦੇ ਨਾਲ ਹੀ ਰਹੇ।
ਹਾਂਜੀ ਹੂੰ
ਮਾੜੇ ਟਾਈਮ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ। ਇਹ ਮੈਂ ਤਾਂ ਇਹ ਨਹੀਂ ਸੋਚਿਆ ਮੈਂ ਕਦੇ ਅੱਜ ਤੇ ਜ਼ਿੰਦਗੀ ਦੇ ਵਿੱਚ ਕਿ ਚੜ੍ਹਦੇ ਪਾਸੇ ਜਾਣਾ ਜਾਂ ਤਾਕਤ ਵਾਲੇ ਪਾਸੇ ਜਾਣਾ, ਇਹ ਨਹੀਂ ਸੋਚਿਆ।
ਹੂੰ
ਫਿਰ ਤਾਂ ਅਸੀਂ ਉਦੋਂ ਹੀ ਉੱਠ ਜਾਂਦੇ ਉੱਧਰ।
ਬਾਦਲ ਸਾਹਿਬ ਦੇ ਨਾਲ ਰਹਿਣ ਦਾ ਹੀ ਕਾਰਨ ਕੀ?
ਸ਼ੁਰੂ ਤੋਂ ਹੀ ਬਸ ਉਹਨਾਂ ਨਾਲ ਦੋਸਤੀ ਪੈ ਲਈ, ਪਿਆਰ ਪੈ ਗਿਆ, ਉਹ ਮੈਨੂੰ ਚੰਗੀ ਲੱਗੀ ਸ਼ਖਸੀਅਤ ਉਹਨਾਂ ਦੀ, ਨੇਕ ਨੀਤ ਇਨਸਾਨ ਕਰਕੇ।
ਹੂੰ
ਮੇਰੀ ਉਹਨਾਂ ਨਾਲ ਪਹਿਲੀ ਮੁਲਾਕਾਤ 77 ਚ ਹੋਈ ਸੀ।
ਹੂੰ 77 ਚ।
ਪਾਰਟੀ 'ਚ ਤਾਂ ਪਹਿਲਾਂ ਹੀ ਆ ਗਿਆ ਸੀਗਾ, ਛੋਟੀ ਉਮਰ 'ਚ ਹੀ ਆ ਗਿਆ ਸੀ, ਸਰਪੰਚ ਬਣ ਗਿਆ ਸੀ ਮੈਂ ਛੋਟੀ ਉਮਰ 'ਚ ਪਿੰਡ ਦਾ, 87 ਪਿੰਡਾਂ ਦੀ ਸਾਡੀ ਸੁਸਾਇਟੀ ਸੀ ਕੋਪੜ, ਉਹਦਾ ਪ੍ਰਧਾਨ ਬਣ ਗਿਆ ਸੀ।
ਹਾਂਜੀ। ਹੂੰ। ਹੂੰ।
ਅਕਾਲੀ ਉਦੋਂ ਪਾਰਟੀ ਨਾਲ ਤਾਂ ਮੈਂ ਜੁੜ ਗਿਆ ਸੀਗਾ, ਪਰ ਛੋਟੀ ਉਮਰ ਸੀਗੀ।
ਹਾਂਜੀ। ਹੂੰ।
ਉਦੋਂ ਪਹਿਲਾਂ ਬਾਦਲ ਸਾਹਿਬ ਨੂੰ ਨਹੀਂ ਮੈਂ ਕਦੇ ਮਿਲਿਆ ਸੀ, ਮੈਨੂੰ ਪਤਾ ਨਹੀਂ ਸੀ।
ਹੂੰ।
ਭੂੰਦੜ ਸਾਹਿਬ ਨੂੰ ਕਦੇ ਕਦੇ ਮਿਲ ਲੈਂਦੇ ਸੀ। ਤੇ ਬਾਦਲ ਸਾਹਿਬ ਨਾਲ ਮੇਰੀ ਪਹਿਲੀ ਮੁਲਾਕਾਤ ਅੰਮ੍ਰਿਤਸਰ 77 'ਚ ਹੋਈ ਸੀ।
ਹੂੰ।
ਉੱਥੋਂ ਫਿਰ ਮੈਂ ਉਹਨਾਂ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ, ਦੋਨੇ ਹੀ ਸੀ ਇਕੱਠੇ।
ਹੂੰ।
ਸਰਕਟ ਹਾਊਸ ਸ਼ਾਮ ਨੂੰ ਉਦੋਂ ਬੜਾ ਹੁੰਦਾ ਨਹੀਂ ਸੀ, ਨਾ ਸਿਕਿਉਰਿਟੀ ਨਾ ਇਕੱਠ ਵੱਠ ਹੁੰਦਾ ਸੀ।
ਹੂੰ।
ਉੱਥੋਂ ਫਿਰ ਬਸ ਫਿਰ ਚੱਲੀ ਗਿਆ। ਫਿਰ ਜੇਲ੍ਹ 'ਚ ਅਸੀਂ ਇਕੱਠੇ ਰਹੇ 3 ਮਹੀਨੇ ਲੁਧਿਆਣੇ, ਜਦੋਂ ਧਰਮ ਯੁੱਧ ਮੋਰਚਾ ਲੱਗਿਆ ਉਦੋਂ ਸਭ ਤੋਂ ਜ਼ਿਆਦਾ ਬੰਦੇ ਸਾਡੇ ਪਿੰਡ ਦੇ ਸੀਗੇ ਜਥੇ ਦੇ ਵਿੱਚ, ਬਾਦਲ ਸਾਹਿਬ ਦੇ ਵਿੱਚ।
ਹਾਂਜੀ। ਹੂੰ। ਅੱਛਾ।
ਹਾਂ, ਤੇ ਅਸੀਂ ਇਕੱਠੇ ਹੀ ਰਹੇ, ਰੋਟੀ ਪਾਣੀ ਵੀ ਇਕੱਠੇ ਖਾਂਦੇ ਹੁੰਦੇ ਸੀ, ਸੈਰ ਵੀ ਇਕੱਠੇ ਕਰਦੇ ਹੁੰਦੇ ਸੀ।
ਹੂੰ। ਹੂੰ।
ਉਦੋਂ ਫਿਰ ਹੋਰ ਨੇੜਤਾ।
ਹੂੰ। ਹੁਣ ਕਿਵੇਂ ਦੇਖਦੇ ਹੋ ਸੁਖਬੀਰ ਬਾਦਲ ਨੂੰ, ਕਿਵੇਂ ਦੇਖਦੇ ਹੋ ਜਿਹੜਾ ਹੁਣ ਇਹਨਾਂ ਨੇ ਪ੍ਰਧਾਨ ਬਣ ਗਏ ਨੇ? ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਵੀ ਸੁਖਬੀਰ ਬਾਦਲ ਦੇ ਆਲੇ ਦੁਆਲੇ ਜਿਵੇਂ ਦੇ ਬੰਦੇ ਸੀ, ਪਰ Parkash Singh Badal ਨਹੀਂ ਸੀ ਸੁਣਦੇ ਕਿਸੇ ਦੀ।
ਸੁਖਬੀਰ ਬਾਦਲ ਵੇਖੋ ਢਿੱਡ ਦਾ ਤਾਂ ਸਾਫ਼ ਆ ਬੰਦਾ, ਤੇ ਹਾਸੇ ਮਖੌਲ 'ਚ ਕਈ ਵਾਰੀ ਗੱਲਾਂ ਗੁੱਲਾਂ ਦੱਸ ਦਿੰਦੇ ਆ, ਲੀਡਰ ਨੂੰ ਕਿਸੇ ਦੀ ਗੱਲ ਦੱਸਣੀ ਨਹੀਂ ਚਾਹੀਦੀ।
ਹੂੰ। ਹੂੰ।
ਮੇਰੀ ਗੱਲ ਮੇਰੇ ਆਪਦੇ ਕੋਲੇ ਰੱਖਣ, ਦੂਜੇ ਦੀ ਦੂਜੇ ਦੀ, ਜਿਹੜੀ ਚੰਗੀ ਲੱਗਦੀ ਹੈ ਮੰਨ ਲੈਣ, ਚੰਗੀ ਲੱਗਦੀ ਹੈ ਨਾ ਮੰਨਣ, ਖੁੱਲ੍ਹ ਦਿਲ ਹੈ, ਢਿੱਡ ਦਾ ਸਾਫ਼ ਹੈ, ਕੋਈ ਐ ਨਹੀਂ ਮੈਂ ਕਹਾਂ ਵੀ ਬੇਈਮਾਨ ਨਹੀਂ ਹੈਗਾ, ਬਿਲਕੁਲ ਸਾਫ਼ ਸਾਫ਼ ਆਦਮੀ ਹੈ, ਸਾਫ਼ ਗੋਈ ਦਾ ਬੰਦਾ, ਜੋ ਢਿੱਡ 'ਚ ਹੋਈ ਬਾਹਰ ਹੈ।
ਹੂੰ। ਹੂੰ। ਹਾਂ। ਹੂੰ। ਹੂੰ।
ਮੈਨੂੰ ਲੱਗਦਾ ਵੀ ਮਿਹਨਤੀ ਤਾਂ ਬਹੁਤ ਹੈ, ਨੌਲੇਜ ਵੀ ਬਹੁਤ ਹੈ, ਹੁਣ ਇਹਨੂੰ ਕੰਮ ਬਹੁਤ ਕਰਨਾ ਪੈਣਾ।
ਹੂੰ।
ਸਮਾਂ ਸਾਡੇ ਕੋਲੇ ਘੱਟ ਹੈ ਤੇ ਕੰਮ ਸਾਡੇ ਕੋਲੇ ਜ਼ਿਆਦਾ ਹੈ।
ਹੂੰ।
ਪਾਰਟੀ ਥੱਲੇ ਡਿੱਗੀ ਵੀ ਹੈ, ਇਹ ਤਾਂ ਆਪਾਂ ਨੂੰ ਮੰਨਣਾ ਹੀ ਪਊਗਾ ਨਾ। ਵੇਖੋ ਜੋ ਗਿਣਤੀ ਤਾਂ MLA ਦੀ ਹੁੰਦੀ ਹੈ ਨਾ, ਆਪਾਂ ਕੱਲ੍ਹ ਨੂੰ ਭਾਵੇਂ ਸਾਡੇ 60 ਜਿੱਤ ਜਾਣ ਜਾਂ 70 ਜਿੱਤ ਜਾਣ, ਪਰ ਅੱਜ ਤਾਂ ਥੱਲੇ ਹੀ ਹੈ ਨਾ ਅਸੀਂ।
ਹੂੰ। ਹਾਂਜੀ। ਹੂੰ। ਹੂੰ।
ਇਸ ਕਰਕੇ ਪ੍ਰਧਾਨ ਜੀ ਨੂੰ ਕੰਮ ਬਹੁਤ ਕਰਨਾ ਪੈਣਾ। ਬਾਦਲ ਸਾਹਿਬ ਤਾਂ ਫਿਰ ਲਾਹਾ ਬੰਨ੍ਹ ਲੈਂਦੇ ਹੁੰਦੇ ਸੀ, ਟਿਕਦੇ ਨਹੀਂ ਸੀ ਕਿਸੇ ਵੇਲੇ, ਜੋ ਮਰਜ਼ੀ ਹੁੰਦੇ, ਦਿਨ ਉੱਪਰ ਰਾਤ ਇੱਕ ਕਰ ਦਿੰਦੇ ਸੀ, ਤੇ ਉਹ ਕਿਸੇ ਦੇ ਘਰੇ ਜਾਣ ਤੋਂ ਸੰਗਦੇ ਨਹੀਂ ਸੀ, ਜਿਹਦੇ ਮਰਜ਼ੀ ਆਖਦੇ ਚੱਲਣਾ ਕਹਿੰਦੇ ਚਲੋ।
ਹੂੰ।
ਤੇ ਇੰਨਾ ਹੀ ਕੰਮ ਹੁਣ ਇਹਨਾਂ ਨੂੰ ਕਰਨਾ ਪੈਣਾ। ਮੈਂ ਇੰਨੀ ਗੱਲ ਕਹੀ ਸੀ, ਮੈਂ ਪ੍ਰਧਾਨ ਜੀ ਤੁਹਾਨੂੰ ਕੰਮ ਬਹੁਤ ਕਰਨਾ ਪੈਣਾ, ਟਿਕਿਆ ਨਹੀਂ ਜਾਣਾ, ਹੁਣ ਇਹ ਛੱਡ ਦਿਓ, ਢਿੱਲ ਢਾਲ ਵਾਲੀ ਗੱਲ ਤਾਂ ਖਤਮ ਕਰ ਦਿਓ, ਆਪਣੇ ਕੋਲੇ ਮਹੀਨੇ 6 ਹੀ ਹੈ, ਫਿਰ ਤਾਂ ਇਲੈਕਸ਼ਨ ਮੂਡ ਚ ਆ ਜਾਊਗਾ ਉਦੋਂ ਬਾਅਦ ਤਾਂ ਅਗਲਾ ਸਾਲ ਤਾਂ, ਤੇ ਦੱਬ ਕੇ ਕੰਮ ਕਰਨਾ ਪੈਣਾ।
ਹੂੰ। ਹਾਂਜੀ। ਹੂੰ।
ਇੱਕ ਜਦੋਂ ਅਸੈਂਬਲੀ ਆ ਜਾਊਗੀ, ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ ਜੀ ਵੀ ਜਿਹਨੂੰ ਦੇ ਦਿਓ ਪੰਥਕ ਸੋਚ ਹੈ, ਵੋਟ ਲੋਕੀ ਵੋਟਾਂ ਪਾ ਦੇਣਗੇ, ਜਾਂ ਜਿਵੇਂ ਹੁਣ 22 ਚ ਲੋਕਾਂ ਨੇ ਪਾਤੀਆਂ ਕਮਲ ਚ, ਇਹ ਤਾਂ ਪਤਾ ਹੀ ਨਹੀਂ ਕੌਣ ਖੜਾ ਕੌਣ ਨਹੀਂ, ਤਾਂ ਝਾੜੂ ਝਾੜੂ ਕਰਕੇ ਚੱਕਤਾ ਕੰਮ।
ਹੂੰ। ਹਾਂਜੀ। ਹੂੰ।
ਤੇ ਬੰਦੇ ਚੰਗੇ ਖੜੇ ਕਰਨੇ ਪੈਣਗੇ ਜਿਨ੍ਹਾਂ 'ਚ ਲੋਕਾਂ 'ਚ ਰੈਪੂਟੇਸ਼ਨ ਚੰਗਾ ਹੋਵੇ, ਹਲਕੇ ਦੇ ਲੋਕ ਜਿਹਨੂੰ ਚਾਹੁੰਦੇ ਹੋਣ, ਟਿਕਟਾਂ ਉਹਨਾਂ ਨੂੰ ਦਿਓ।
ਹੂੰ।
ਬਾਕੀ ਜਿਹੜੇ ਬੰਦੇ ਠੀਕ ਹੈ ਆਪਾਂ ਨਹੀਂ, ਬੰਦੇ ਆਪਣੇ ਨਾਲ ਹੈ, ਹਮਦਰਦ ਹੈ, ਪਾਰਟੀ 'ਚ ਫਿਰਦੇ ਨੇ, ਆਪਾਂ ਉਹਨਾਂ ਨੂੰ ਛੱਡਣਾ ਵੀ ਨਹੀਂ ਹੈਗਾ, ਉਹਨਾਂ ਨੂੰ ਬਥੇਰਾ ਕੁਛ ਹੋਊਗਾ ਸਰਕਾਰ ਵੇਲੇ, ਉਧਰ ਵੀ ਬਣਾ ਦਿਓ ਕੁਛ ਨਾ ਕੁਛ। ਚੰਗੇ ਬੰਦੇ ਖੜੇ ਕਰਾਂਗੇ ਤਾਂ ਸਰਕਾਰ ਬਣ ਜੂਗੀ।
ਇੱਕ ਜਦੋਂ ਜਥੇਦਾਰ ਬਦਲੇ ਗਏ ਸੀ, ਤੁਸੀਂ ਕਿਹਾ ਸੀ ਵੀ ਇਹ ਗਲਤ ਫੈਸਲਾ ਹੋਇਆ, ਜਥੇਦਾਰ ਇਸ ਤਰੀਕੇ ਨਾਲ ਨਹੀਂ ਬਦਲੇ ਜਾਣੇ ਚਾਹੀਦੇ।
ਬਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ ਸੀ, ਤੁਸੀਂ ਵੀ ਕਿਹਾ ਸੀ, ਉਹਦੀ ਸੈਟੀਸਫੈਕਸ਼ਨ ਹੋਊਗੀ ਕੀ? ਸੈਟੀਸਫੈਕਸ਼ਨ ਕਰਵਾ ਦਿੱਤੀ ਗਈ?
ਨਹੀਂ, ਉਹਦੀ ਹੁਣ ਜਿਹੜਾ ਹੋ ਗਿਆ ਸਾਰਾ ਕੁਝ ਕਰ ਲਿਆ। ਵੇਖੋ, ਕਿਸੇ ਨੂੰ ਵੀ ਆਪਾਂ ਹਟਾਉਣਾ ਹੈ, ਭਾਵੇਂ ਕਿਵੇਂ ਵੀ ਹੈ, ਉਹ ਤਾਂ ਕੰਮ ਤਾਂ ਭਾਵੇਂ ਸ਼੍ਰੋਮਣੀ ਕਮੇਟੀ ਦਾ, ਭਾਵੇਂ ਕਿਸੇ ਨੂੰ ਵੀ ਹਟਾਉਣਾ ਹੈ, ਉਹਨੂੰ ਐਂ ਲੱਗੇ ਕਿ ਵੀ ਉਹਦੇ ਨਾਲ ਧੱਕਾ ਨਹੀਂ ਹੋਇਆ, ਇਹ ਲੱਗੇ ਲੋਕਾਂ ਨੂੰ।
ਹੂੰ ਹੂੰ
ਹਟਣ ਨੂੰ ਤਾਂ ਚੱਲਦਾ ਰਹਿੰਦਾ ਕੰਮ, ਵੇਖੋ ਹਟਾਈਆਂ ਹੁੰਦੀਆਂ ਰਹਿੰਦੀਆਂ, ਅਫਸਰ ਵੀ ਲਾ ਤੇ ਹਟਾ ਲਏ, ਇਵੇਂ ਇਹਨਾਂ ਦਾ ਕੰਮ ਲਾਉਂਦੀ ਵੀ ਸ਼੍ਰੋਮਣੀ ਕਮੇਟੀ ਹੈ, ਹਟਾਉਂਦੀ ਵੀ ਸ਼੍ਰੋਮਣੀ ਕਮੇਟੀ ਹੈ। ਉਹ ਲੋਕਾਂ 'ਚ ਨਹੀਂ ਜਾਣੀ ਚਾਹੀਦੀ ਗੱਲ ਵੀ ਧੱਕਾ ਕੀਤਾ ਇਹਨਾਂ ਦੇ ਨਾਲ, ਹੋਰ ਨਹੀਂ ਕੋਈ ਰੌਲਾ।
ਪਰ ਜਥੇਦਾਰ ਗੜਗੱਜ ਤੇ ਵੀ ਤੁਸੀਂ ਕਿਹਾ ਸੀ ਵੀ ਇਹੋ ਜਿਹਾ ਕੀ ਹੋ ਗਿਆ ਸੀਗਾ ਵੀ ਮੰਨ ਲਓ ਰਾਤ ਦੇ 2:30 ਵਜੇ ਹੀ ਜਥੇਦਾਰ ਲਾਉਣਾ ਪੈ ਗਿਆ।
ਹਾਂ, ਉਹ ਜਿਹੜੀ ਚੀਜ਼ਾਂ ਵੇਖੋ, ਜਿਹੜੀਆਂ ਚੀਜ਼ਾਂ ਭਾਵੇਂ ਕਾਹਲੀ 'ਚ ਕਰ ਲਈਆਂ ਉਹਦੇ ਨੁਕਸਾਨ ਹੁੰਦੇ ਨੇ, ਕੋਈ ਫਰਕ ਨਹੀਂ ਸੀ ਪੈਂਦਾ, ਜਥੇਦਾਰ ਤਾਂ ਬਣ ਹੀ ਗਿਆ ਸੀ ਤੇ ਆਰਾਮ ਨਾਲ ਦਿਨੇ 9-10 ਵਜੇ ਕਰਾਉਂਦੇ ਸਮਾਗਮ, ਫਿਰ ਕੀ ਹੋ ਗਿਆ ਸੀ, ਕੋਈ ਫਰਕ ਨਹੀਂ ਸੀ ਪੈਂਦਾ।
ਹੂੰ ਹੂੰ ਹੂੰ
ਕੋਈ ਹੋ ਸਕਦਾ ਸੀ ਸਮਾਗਮ, ਐਡੀ ਵੱਡੀ ਸ਼੍ਰੋਮਣੀ ਕਮੇਟੀ ਕੋਲ ਬਹੁਤ ਤਾਕਤ ਹੈ, ਕਰਾ ਸਕਦੀ ਸੀ ਦਿਨੇ, ਕੋਈ ਉਹ ਹਨੇਰੇ ਜੇ 3 ਵਜੇ ਕਰਾਉਂਦੇ ਤੇ ਸ਼ੰਕਾ ਤਾਂ ਲੋਕਾਂ ਨੂੰ ਪੈਂਦੀ ਹੈ ਨਾ, 3 ਵਜੇ ਕਦੇ ਹੋਇਆ ਹੀ ਨਹੀਂ ਅੱਜ ਤਾਈਂ, ਕਦੇ ਕੋਈ ਵੀ ਨਹੀਂ ਕੰਮ ਹੋਇਆ, ਉਹਦੇ ਸ਼ੰਕੇ ਤਾਂ ਪੈਂਦੀ ਹੈ ਲੋਕਾਂ ਨੂੰ, ਸ਼ੰਕਾ ਨਹੀਂ ਪੈਣ ਦੇਣੀ ਚਾਹੀਦੀ ਕਿਤੇ ਵੀ।
ਹੂੰ ਹੂੰ
ਲੋੜ ਨਹੀਂ ਸੀ ਸ਼ੰਕਾ ਪਾਉਣ ਦੀ, ਜਦੋਂ ਮਰਜ਼ੀ 9 ਵਜੇ 10 ਵਜੇ ਬਣਾ ਦਿੰਦੇ ਉੱਥੇ। ਤੇ ਬਲਕਿ ਮੈਂ ਤਾਂ ਕਹਿੰਦਾ ਕਾਹਲੀ ਨਾ ਕਰਦੇ, ਦੂਜੀਆਂ ਜਥੇਬੰਦੀਆਂ ਦੀ ਵੀ ਰਾਏ ਲੈ ਲੈਂਦੇ, ਉਹਨਾਂ ਨੂੰ ਰਾਏ ਨਾ ਭਾਈ ਆਪਾਂ ਇਹਨੂੰ ਹੁਣ ਦੇਣਾ, ਪੱਗ ਦੇਣੀ ਹੈ ਤੇ ਦੱਸੋ ਸਾਰੇ ਆਪਾਂ ਕਿੱਦੇ ਦੇਈਏ, ਉਹ ਅੱਧੋ ਪਚਾਹ ਤਾਂ ਮੈਨੂੰ ਲੱਗਦਾ ਮੰਨ ਹੀ ਜਾਂਦੇ ਉਹਨਾਂ ਚੋਂ ਵੀ।
ਉੱਥੋਂ ਹੀ ਹੂੰ ਹੂੰ ਉੱਥੋਂ ਹੀ ਟਕਸਾਲ ਨਾਲ ਖਟਿਆਸ ਪੈਦਾ ਹੋਈ ਥੋੜ੍ਹੀ।
ਆ ਉਹੀ ਕਹਿੰਦਾ ਵੀ ਜੇ ਮੰਨ ਲਓ ਉਹਨਾਂ ਦੀ ਰਾਏ ਲੈ ਲੈਂਦੇ, ਉਹਨਾਂ ਨੂੰ ਪੁੱਛ ਲੈਂਦੇ, ਭਾਵੇਂ 10 ਦਿਨ ਲੱਗ ਜਾਂਦੇ ਤਾਂ ਕੀ ਹੁੰਦਾ ਸੀ।
ਕਿਵੇਂ ਦੇਖਦੇ ਹੋ Akali dal ਦਾ ਫਿਊਚਰ, ਕਿਵੇਂ ਦੇਖਦੇ ਹੋ, ਜਾਂ Bjp ਦੇ ਨਾਲ ਸਮਝੌਤਾ ਹੋਊਗਾ?
ਦੇਖੋ, ਸਮਝੌਤਾ ਤਾਂ ਹੁਣ ਦੋਨਾਂ ਪਾਰਟੀਆਂ ਦਾ ਮੇਲ ਹੋਊਗਾ ਤਾਂ ਹੋਊਗਾ, ਹੈ ਦੋਨਾਂ ਦੇ ਭਲੇ ਦੇ ਵਾਸਤੇ, ਜੇ ਹੋ ਜੇ ਪੰਜਾਬ ਦਾ ਭਲਾ ਹੈ ਕਰਨਾ, ਉਹ ਦੋਨੇ ਪਾਰਟੀਆਂ ਦੀ ਰਾਏ ਨਾਲ ਪਊਗਾ। ਕੁਝ ਮਸਲੇ ਨੇ ਪੰਜਾਬ ਦੇ ਮਸਲੇ, ਉਹ ਸੈਂਟਰ ਦੇ ਨਾਲ ਸਾਨੂੰ ਤੈਅ ਕਰਨੇ ਪੈਣੇ ਆ, ਸਿੱਧਾ ਵੀ ਇਕੱਲਾ। ਬਾਕੀ ਇਹ ਫੈਸਲਾ ਤਾਂ ਲੀਡਰਸ਼ਿਪ ਨੇ ਕਰਨਾ, ਪਾਰਟੀ ਪ੍ਰਧਾਨ ਨੇ ਕਰਨਾ ਜਾਂ ਕੋਰ ਕਮੇਟੀ ਨੇ ਕਰਨਾ। ਜਦੋਂ ਕੋਈ ਇਹੋ ਜਿਹੀ ਗੱਲ ਚੱਲੇਗੀ, ਹਲੇ ਤਾਂ ਕੋਈ ਗੱਲ ਚੱਲ ਨਹੀਂ ਰਹੀ, ਜਦੋਂ ਕੋਈ ਇਹੋ ਜਿਹੀ ਗੱਲ ਚੱਲੇਗੀ ਦੋਨਾਂ ਪਾਸਿਆਂ ਤੋਂ, ਉਦੋਂ ਫਿਰ ਬੈਠ ਕੇ ਵਿਚਾਰ ਇਹਦੇ ਤੇ ਹੋਊਗੀ।
ਪਰ ਗੱਲਾਂ ਤਾਂ ਇਹ ਵੀ ਉੱਠ ਰਹੀਆਂ ਨੇ, ਕਹਿੰਦੇ ਪਹਿਲਾਂ ਗੱਲਬਾਤ ਹੋ ਚੁੱਕੀ ਆ ਤਾਂ ਹੀ ਮਲੂਕਾ ਸਾਹਿਬ ਆਏ ਨੇ।
ਨਹੀਂ ਵੇਖੋ, ਕੋਈ ਉਹਨਾਂ ਦੀ ਹੋ ਚੁੱਕੀ ਹੋਵੇ ਤਾਂ ਮੈਨੂੰ ਨਹੀਂ ਪਤਾ ਹੈਗਾ, ਕਿ ਮੈਂ ਪੁੱਛਿਆ ਵੀ ਨਹੀਂ ਹੈਗਾ, ਮੈਂ ਤੁਹਾਡੇ ਕੋਲੇ ਕਹਿ ਦਿਆਂ, ਹੋ ਸਕਦਾ ਪ੍ਰਧਾਨ ਜੀ ਦੀ ਕਿਸੇ ਨਾਲ ਹੋਈ ਹੋਵੇ, ਪਰ ਮੈਨੂੰ ਨਹੀਂ ਪਤਾ ਹੈ।
ਹੂੰ ਬਾਗੀ ਧੜੇ ਨੂੰ ਕਿਵੇਂ ਦੇਖਦੇ ਹੋ?
ਕਿਹੜੇ ਨੂੰ? ਬਾਗੀ ਧੜੇ ਨੂੰ?
ਹੂੰ
ਨਹੀਂ, ਬਾਗੀ ਧੜੇ ਨੂੰ ਬੰਦੇ ਚੰਗੇ ਨੇ ਸਾਰੇ ਬੰਦੇ, ਤੇ ਮੈਂ ਨਹੀਂ ਕਹਿੰਦਾ ਵਧੀਆ ਬੰਦੇ ਨੇ, ਜੈਂਟਲ ਬੰਦੇ ਨੇ ਸਾਰੇ, ਪਰ ਅਖੀਰ ਲੈ ਦੇ ਕੇ ਇਕੱਠੇ ਹੀ ਹੋਣਾ ਪਊ। ਉਹਨਾਂ ਦੇ ਇਕੱਲਿਆਂ ਦੀ ਤਾਕਤ ਬਣਾਉਣੀ, ਪਾਰਟੀ ਬਣਾ ਕੇ ਪਿੰਡਾਂ 'ਚ ਲਿਜਾਣੀ ਬਹੁਤ ਔਖਾ ਕੰਮ ਹੈ।
ਹੋਣਗੇ ਇਕੱਠੇ?
ਥੱਲੇ ਹਲੇ ਹੈ ਨਹੀਂ ਕੋਈ, ਜੜਾਂ ਤੋਂ ਬਿਨਾਂ ਬੂਟਾ ਉੱਤੇ ਕਿੰਨਾ ਕੁ ਚਿਰ ਰਹੂਗਾ, ਪਾਣੀ ਜਿੰਨਾ ਮਰਜ਼ੀ ਪਾਈ ਜਾਓ ਸੁੱਕ ਜੂਗਾ। ਸੋ ਜਿੰਨਾ ਚਿਰ ਲੋਕ ਨਹੀਂ ਨਾਲ ਹਲੇ ਥੱਲੇ ਪਬਲਿਕ ਨਾਲ ਖੜੀ ਹੋਵੇ ਨਾ ਕਿਤੇ ਨਾ ਕਿਤੇ, ਜਥੇਬੰਦਕ ਢਾਂਚਾ ਹੈ ਨਹੀਂ ਹਲੇ। ਪਰਚੀ ਪੁਰਚੀ ਵੀ ਜਿਹੜੀਆਂ ਭਰਤੀਆਂ ਭੁਰਤੀਆਂ ਬਹੁਤੇ ਜ਼ਿਲ੍ਹੇ ਤਾਂ ਹਲੇ ਖਾਲੀ ਪਏ ਆ।
Manpreet Singh Ayali ਜਿਸ ਤਰੀਕੇ ਨਾਲ ਚੱਲ ਰਹੇ ਨੇ, ਉਹਨਾਂ ਦੇ ਬਿਆਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਹੂੰ
ਸੁਖਬੀਰ ਬਾਦਲ ਵਰਸਸ ਮਨਪ੍ਰੀਤ Ayali ਹੋਇਆ ਪਿਆ।
ਬਿਆਨਬਾਜ਼ੀ ਜਿੰਨੀ ਨਾ ਕੀਤੀ ਜਾਵੇ ਚੰਗਾ ਹੈ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਫਿਰ ਕਈ ਵਾਰੀ ਗੱਲਾਂ ਦੇਣੀਆਂ ਆਉਂਦੀਆਂ, ਪਤਾ ਨਹੀਂ ਲੱਗਦਾ, ਜਿਵੇਂ ਮੈਂ ਕਿਹਾ ਸਿਆਸਤ ਦੇ ਵਿੱਚ ਕਦੋਂ ਕੋਈ ਇਕੱਠੇ ਹੋ ਜਾਂਦੇ ਆ, ਕਦੋਂ ਸਿਆਸਤ ਦੇ ਵਿੱਚ ਲੜ, ਉੱਥੋਂ ਤੱਕ ਹੀ ਬੋਲਿਆ ਜਾਵੇ ਜਿੰਨਾ ਕੁ ਨਹੀਂ ਸਰਦਾ, ਜਿੰਨਾ ਕੁ ਪੋਲੀਟੀਕਲ ਹੈ, ਜਾਤੀ ਗੱਲਾਂ ਤੋਂ ਬਚਿਆ ਜਾਵੇ।
ਕਿਹੜਾ ਕਿਹੜਾ ਲੀਡਰ ਆ ਰਿਹਾ ਵਾਪਸ ਬਾਗੀ ਧੜੇ ਦਾ?
ਨਹੀਂ, ਉਹ ਹਲੇ ਨਹੀਂ ਕੋਈ ਤੁਹਾਨੂੰ ਦੱਸ ਸਕਦੇ ਸੀ ਗੱਲਾਂ।
ਚੰਦੂ ਮਾਜਰਾ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਗੱਲਬਾਤ ਵੇਖੋ ਮੇਰੀ ਤਾਂ ਸਾਰਿਆਂ ਨਾਲ ਹੀ ਹੈ। ਮੈਂ ਤਾਂ ਪਹਿਲਾਂ ਵੀ ਇੱਧਰ Akali dal ਦੇ ਲੀਡਰਾਂ ਨਾਲ ਵੀ ਹੁੰਦੀ ਸੀ, Akali dal ਦੇ ਲੀਡਰ ਨੇ ਮੈਂ ਤਾਂ ਬੈਠਦਾ ਰਹਿੰਦਾ ਸੀ, ਚੀਮਾ ਸਾਹਿਬ ਨਾਲ, ਸ਼ਰਨਜੀਤ ਢਿੱਲੋਂ, ਭੂੰਦੜ ਸਾਹਿਬ, ਸਾਰੇ ਆਪਣੇ ਇਹਨਾਂ ਨਾਲ ਮਿਲਦੇ ਰਹਿੰਦੇ ਸੀ, ਆਪਣੇ ਵਿਕਰਮ ਜੀ, ਸਾਰਿਆਂ ਨੂੰ ਕਦੇ ਕਦੇ ਹੁੰਦੀਆਂ ਰਹਿੰਦੀਆਂ ਸਾਡੀਆਂ ਮੀਟਿੰਗਾਂ ਆਪ ਦੀ, ਕਦੇ ਨਹੀਂ ਸੀ ਤਲਖੀ ਵਾਲਾ ਪੈਦਾ ਹੋਇਆ ਕੰਮ।
ਬੀਬੀ Jagir Kaur ਨਾਲ, Manpreet Ayali ਨਾਲ। ਹੂੰ ਹਾਂਜੀ। ਹੂੰ
ਤੇ ਉਧਰਲੇ ਪਾਸੇ ਤਾਂ ਸੀਗੇ ਹੀ, ਅਸੀਂ ਇਕੱਠੇ ਕਰਦੇ ਰਹਿੰਦੇ ਸੀ।
ਹੂੰ
ਹੁਣ ਵੀ ਉਹਨਾਂ ਨਾਲ ਵੀ ਮੇਰਾ ਤਾਂ ਬੋਲ ਚਾਲ ਹੈਗੀ, ਹੁਣ ਵੀ ਕੋਈ ਨਹੀਂ ਹੈਗੀ। ਹੁਣ ਵੀ ਚੰਦੂ ਮਾਜਰਾ ਸਾਹਿਬ ਨੇ ਮੈਨੂੰ ਫੋਨ ਕਰਿਆ ਸੀ ਕਿ ਮੈਂ ਸੱਚੀ ਮੁੱਚੀ ਉੱਠ ਗਿਆ ਕਿਵੇਂ ਆਂਦੇ ਆ?
ਹੂੰ
ਮੈਂ ਕਿਹਾ ਨਹੀਂ, ਸੱਚੀ ਮੁੱਚੀ ਉੱਠ ਗਿਆ।
ਚੰਦੂ ਮਾਜਰਾ ਸਾਹਿਬ ਨੇ ਕਿਹਾ?
ਹਾਂ, ਹੋ ਗਿਆ।
ਹੂੰ
ਸੋ ਇਹ ਹੈ ਤਾਂ ਕੁਝ ਗੱਲਾਂ ਬਾਤਾਂ।
ਕਿਹਾ ਹੋਣਾ, ਤੁਸੀਂ ਕਿਹਾ ਵੀ ਹੋਣਾ ਉਹਨਾਂ ਨੂੰ ਵੀ ਤੁਸੀਂ ਵੀ ਆ ਜਾਓ ਭਾਈ ਹੁਣ।
ਨਹੀਂ, ਮੈਂ ਨਹੀਂ ਹਲੇ ਕੁਝ ਨਹੀਂ ਕਿਹਾ।
ਹੂੰ
ਮੈਂ ਉਹ ਕੋਈ ਜਵਾਕ ਥੋੜ੍ਹਾ ਵੀ ਮੈਂ ਉਹਨਾਂ ਨੂੰ ਕੁਝ ਦੇਵਾਂਗਾ, ਆਪਣਾ ਫੈਸਲਾ ਉਹਨਾਂ ਨੇ ਆਪੇ ਸੋਚਿਆ।
ਹੂੰ ਨਹੀਂ, ਮਿੱਤਰਤਾ 'ਚ ਸਲਾਹ ਤਾਂ ਦੇ ਹੀ ਦਿੰਦਾ ਕੋਈ।
ਨਹੀਂ, ਉਹ ਚਲੋ ਜਦੋਂ ਕਦੇ ਮਿਲਾਂਗੇ, ਜਦੋਂ ਕੋਈ ਸਲਾਹ ਮੰਗੂਗਾ ਜਾਂ ਕੋਈ ਮੌਕਾ ਆਊਗਾ ਇਹ ਜਿਹਾ, ਉਦੋਂ ਕਰ ਲਾਂਗੇ।
ਹੂੰ ਬਿਕਰਮ ਸਿੰਘ ਮਜੀਠੀਆ ਨਾਲ ਕੀ ਗੱਲਬਾਤ ਹੋਈ ਜਦੋਂ
ਨਹੀਂ, ਬਿਕਰਮਜੀਤ ਮਜੀਠੀਆ ਨਾਲ ਤਾਂ ਮੇਰੀ ਨਾ ਮੀਟਿੰਗ ਪਹਿਲਾਂ ਹੀ ਰੱਖੀ ਵੀ ਸੀਗੀ ਕੋਈ 10-12 ਦਿਨਾਂ ਦੀ।
ਤੁਸੀਂ ਮਿਲੇ ਉਹਨਾਂ ਨੂੰ? ਹੂੰ ਹਾਂਜੀ
ਆਹ ਇਕੱਠ ਵਾਲਾ ਤਾਂ ਪਤਾ ਨਹੀਂ ਸੀ ਵੀ ਆਹ ਫੈਸਲਾ ਤਾਂ ਐਡੀ ਛੇਤੀ ਹੋ ਜਾਊਗਾ। ਇਹ ਤਾਂ ਉਹਦੇ ਭੋਗ ਤੇ ਢੀਂਡਸਾ ਸਾਹਿਬ ਦੇ ਉਦੋਂ ਹੀ ਫਾਈਨਲ ਹੋਇਆ, ਬੈਠੇ ਸੀ।
ਹਾਂਜੀ। ਅੱਛਾ, ਉੱਦਣ ਹੀ ਹੋ ਗਿਆ ਸੀ ਫਾਈਨਲ ਵੀ ਤੁਸੀਂ ਮਿਲੇ।
ਨਹੀਂ, ਉਦੋਂ ਹੀ ਫਾਈਨਲ, ਉਦੋਂ ਸੁਖਬੀਰ ਜੀ ਨੇ ਕਿਹਾ ਸੀ ਵੀ ਆਪਾਂ ਇੱਕ ਦੋ ਦਿਨਾਂ 'ਚ ਬੈਠੀਏ, ਨਿਬੇੜੀਏ ਕੰਮ।
ਅੱਛਾ।
ਮੈਂ ਕਿਹਾ ਜੀ ਤੁਸੀਂ ਦੱਸ ਦਿਓ, ਜਿੱਦੇ ਵਿਹਲੇ ਹੋਏ ਦੱਸ ਦਿਓ। ਉਹਨਾਂ ਦਾ ਫਿਰ ਸੁਨੇਹਾ ਆ ਗਿਆ ਵੀ ਤੂੰ ਲੁਧਿਆਣੇ ਆ ਜਾ ਫਲਾਣੇ ਆ ਦਿਨ।
ਹੂੰ ਹੂੰ
ਫਿਰ ਉਦੋਂ ਸ਼ਾਮ ਨੂੰ ਨਿਬੜ ਗਿਆ ਸੀ ਕੰਮ।
ਹੂੰ
ਤੇ ਬਿਕਰਮ ਨਾਲ ਮੀਟਿੰਗ ਪਹਿਲਾਂ ਹੀ ਤੈਅ ਸੀ ਮੇਰੀ, ਉਹ ਇਸ ਗੱਲ ਤੋਂ ਪਹਿਲਾਂ ਹੀ।
ਹੂੰ
ਉਹ ਤਾਂ ਸਾਡੀ ਮੀਟਿੰਗ ਤਾਂ ਸਾਡੀ ਬਿਕਰਮ ਨਾਲ ਅੱਗੇ ਵੀ ਦੋ ਤਿੰਨ ਹੋਈਆਂ ਸੀ। ਸਾਡੀ ਮੀਟਿੰਗਾਂ ਤਾਂ ਇਹੀ ਹੁੰਦੀਆਂ ਵੀ ਆਪਾਂ ਇਕੱਠੇ ਕਰੀਏ ਯਾਰ
ਹੂੰ ਸਾਰਿਆਂ ਨੂੰ?
ਸਾਰਿਆਂ ਨੂੰ। ਬਿਕਰਮ ਤੇ ਮੇਰੀ, ਬਿਕਰਮ ਦੀ ਮੇਰੀ ਵੀ, ਚੰਦੂ ਮਾਜਰਾ ਸਾਹਿਬ ਦੀ ਵੀ ਕਈ ਵਾਰੀ ਹੋਈ ਆ ਵੀ ਜੀ, ਹੋਰ ਵੀ ਸੀ, ਸ਼ਰਨਜੀਤ ਢਿੱਲੋਂ ਵੀ ਸੀ, ਕਈ ਵਾਰੀ ਮੀਟਿੰਗਾਂ ਸਾਡੀਆਂ ਹੋਈਆਂ ਵੀ ਇਕੱਠਾ ਕਰੀਏ ਸਾਰਾ।
ਮਜੀਠੀਆ ਸਾਹਿਬ ਕਹਿੰਦੇ ਸਾਰਿਆਂ ਨੂੰ ਇਕੱਠੇ ਕਰੀਏ। ਹੂੰ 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 ਪਰ Ayali ਸਾਹਿਬ ਮੰਨ ਰਹੇ ਨੇ ਜਾਂ Ayali ਸਾਹਿਬ ਤੱਕ ਇਹ ਗੱਲ ਗਈ?
Ayali ਸਾਹਿਬ ਨਾਲ ਹਾਲੇ ਮੇਰੀ ਮੀਟਿੰਗ ਇਸ ਮਸਲੇ ਤੇ ਕਦੇ ਹੋਈ ਨਹੀਂ, ਕਿਸੇ ਕਿਸਮ ਕਦੇ ਕੋਈ ਗੱਲ ਆ ਵੀ ਦੀ ਹੋਈ।
ਹੂੰ ਬੀਬੀ Jagir Kaur ਨਾਲ
ਹੁਣ ਕਾਫੀ ਚਿਰ ਹੋ ਗਿਆ ਜਦੋਂ ਦੀ ਚੋਣ ਹੋਈ ਹੈ ਸ਼੍ਰੋਮਣੀ ਕਮੇਟੀ ਦੀ, ਉਦੋਂ ਦੀ ਬੀਬੀ ਜੀ ਨਾਲ ਵੀ ਕੋਈ ਗੱਲ ਨਹੀਂ।
ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਇਹੀ ਕਹਿੰਦਾ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਹਿੱਤ 'ਚ ਇਹੀ ਹੈ। ਪੰਜਾਬ ਦੇ ਲੋਕ ਹੁਣ ਚਾਹੁੰਦੇ ਨੇ ਕਿ Akali dal ਇਕੱਠਾ ਹੋਵੇ, ਸਰਕਾਰ ਬਣਾਵੇ। 10 ਸਾਲ ਦੇ ਵਰਕਰ ਬਹੁਤ ਔਖੇ ਨੇ, ਡਿਵੈਲਪਮੈਂਟ ਨਾਂ ਦੀ ਪੰਜਾਬ 'ਚ ਚੀਜ਼ ਕੋਈ ਨਹੀਂ, ਪੰਜਾਬ ਬਹੁਤ ਥੱਲੇ ਚਲਿਆ ਗਿਆ। ਆਹ ਤਾਂ 3.5 ਸਾਲ ਤਾਂ ਬਹੁਤਾ ਹੀ ਬੁਰਾ ਹਾਲ ਹੋ ਗਿਆ, ਪਹਿਲਾਂ ਕਾਂਗਰਸ ਵੇਲੇ ਵੀ ਇਹੀ ਹਾਲ ਸੀ। ਤੁਸੀਂ ਵੇਖ ਲਓ ਵੀ ਕੋਈ ਵੱਡੀ ਚੀਜ਼ ਨਹੀਂ ਬਣੀ ਮੁੜ ਕੇ ਪੰਜਾਬ, ਜਿੱਥੇ Akali dal ਲੁਧਿਆਣਾ ਚੰਡੀਗੜ੍ਹ ਸੜਕ ਬਣਾਈ ਹੈ 6 ਲੇਨ, ਦੋ ਕੁ ਥਾਂ ਰਹਿ ਗਏ ਪੁਲ ਜੇ ਬਣਨ ਵਾਲੇ, ਹਲੇ ਉਵੇਂ ਪਏ 8 ਸਾਲ ਹੋ ਗਏ ਯਾਰ, ਕਿੰਨਾ ਕੰਮ ਹੈ।
ਹੂੰ
ਨੈਸ਼ਨਲ ਹਾਈਵੇ ਦੇ ਪੈਸੇ ਸੈਂਟਰ ਨੇ ਦੇਣੇ, ਬਣਾ ਦਿਓ, ਬਣਾਏ। ਕਿੱਡੀਆਂ ਕਿੱਡਾ ਕੰਮ ਕਰ ਗਏ ਸੁਖਬੀਰ ਜੀ, ਉੱਥੋਂ ਨਿੱਕੇ ਨਿੱਕੇ ਨਹੀਂ ਹੁੰਦੇ, ਸਰਕਾਰਾਂ ਦੋ ਕਾਂਗਰਸ ਦੀ ਰਹਿ ਗਈ 5 ਸਾਲ ਹੋਣੇ ਨੇ। ਦੋਰਾਹੇ ਵਾਲਾ ਪੁਲ ਆ ਉਹ ਨਹਿਰ ਦਾ, ਰੇਲਵੇ ਦਾ ਲੁਧਿਆਣੇ, ਉਹ ਉੱਥੇ ਹੀ ਖੜਾ ਜਿੱਦਾਂ ਦਾ ਛੱਡ ਗਏ।
ਹੂੰ ਹਾਂਜੀ।
ਜਿਹੜੇ ਕੰਮ ਸੁਖਬੀਰ ਜੀ ਕਰ ਗਏ, ਜਿਹੜੇ ਛੱਡ ਗਏ ਉੱਥੇ ਹੀ ਖੜੇ ਨੇ ਸਾਰੇ।
ਹੂੰ
ਸੋ ਫਿਰ ਇਹਨਾਂ ਨੂੰ ਮੁਕੰਮਲ ਕਰ ਦਿਓ, ਸਰਕਾਰਾਂ ਕਾਹਦੀਆਂ ਤੁਹਾਡੀਆਂ, ਪੈਸੇ ਤਾਂ ਸੈਂਟਰ ਦੇ ਲੱਗਣੇ ਆ। ਪਰ ਉਹ ਧਿਆਨ ਨਹੀਂ ਹੈਗਾ ਕਿਸੇ ਦਾ, ਕੋਈ ਰੁਚੀ ਨਹੀਂ ਹੈਗੀ ਕਿਸੇ ਦੀ। ਸੋ ਸਰਕਾਰ ਇਸ ਵੇਲੇ ਲੋੜ ਆ ਪੰਜਾਬ 'ਚ ਇੱਕ ਵਧੀਆ ਸਰਕਾਰ ਦੀ ਤੇ Akali dal ਦੀ ਸਰਕਾਰ ਦੀ ਲੋੜ ਆ ਪੰਜਾਬ ਨੂੰ।
ਤੁਸੀਂ ਕਿਹਾ ਸੀ ਵਿਜੇ ਰੂਪਾਨੀ ਚਲੇ ਗਏ ਇਸ ਸੰਸਾਰ ਤੋਂ, ਉਹਨਾਂ ਨੇ ਵੀ ਤੁਹਾਨੂੰ ਕਿਹਾ ਸੀ?
ਹੂੰ ਹੂੰ
ਵੀ ਇਕੱਠੇ ਹੋ ਗਏ 27 ਦੇ ਵਾਸਤੇ ਉਹਨਾਂ ਨੇ ਕਿਹਾ ਸੀ।
ਉਹਨਾਂ ਦਾ ਵੀ ਸੀ ਵੀ ਆਪਾਂ ਇਕੱਠੇ ਚੋਣਾਂ ਲੜਾਂਗੇ, ਏਕਾ ਕਰਾਈਏ, ਵੀ ਮੈਂ ਵੀ ਪੂਰਾ ਜ਼ੋਰ ਲਾਉਂਗਾ ਵੀ ਆਪਾਂ ਇਕੱਠੇ 27 ਚ ਇਕੱਠੇ ਲੜੀਏ ਚੋਣ।
ਆਖਰੀ ਸਵਾਲ ਹੈ ਮੇਰਾ ਮਲੂਕਾ ਸਾਹਿਬ, Sukhbir singh badal ਕਿਹੋ ਜਿਹਾ ਇਨਸਾਨ ਹੈ? ਜਿਵੇਂ ਮੰਨ ਲਓ ਜਿੰਨੇ ਪਹਿਲਾਂ ਨਾਲ ਸੀ ਬਾਗੀ ਧੜੇ ਦੇ, ਉਹ ਕਹਿੰਦੇ ਵੀ ਪਹਿਲਾਂ ਜਦੋਂ ਤੱਕ ਨਾਲ ਰਹੇ ਉਦੋਂ ਤੱਕ ਤਾਂ ਸਹੀ ਸੀ, ਪਰ ਹੁਣ ਸੁਖਬੀਰ ਬਾਦਲ ਨੂੰ ਇਹ ਗਾਲਾਂ ਕੱਢਣ ਤੇ ਹੋਏ ਪਏ ਸਾਰੇ।
ਨਹੀਂ, ਉਹ ਨਹੀਂ ਕਰਨਾ ਚਾਹੀਦਾ। ਮੈਂ ਤਾਂ ਪਹਿਲਾਂ ਵੀ ਕਹਿ ਦਿੱਤਾ ਵੀ ਚਲੋ ਕਈ ਵਾਰੀ ਗੁੱਸੇ ਗਿਲੇ ਤਾਂ ਹੋ ਜਾਂਦੇ ਨੇ, ਪਰਿਵਾਰਾਂ 'ਚ ਹੋ ਜਾਂਦੇ ਨੇ, ਪਿਓ ਪੁੱਤ ਦੇ ਵੀ ਹੋ ਜਾਂਦੇ ਨੇ, ਭਰਾਵਾਂ ਦੇ ਵੀ ਹੋ ਜਾਂਦੇ ਨੇ। ਇੱਥੋਂ ਤੱਕ ਨਹੀਂ ਜਾਣਾ ਚਾਹੀਦਾ ਕਿ ਮੁੜ ਕੇ ਫਿਰ ਉਹ ਔਖਾ ਹੋਵੇ।
ਹੂੰ
ਪੋਲੀਟੀਕਲ ਕਰ ਲਓ, ਜਿਹੜੀ ਕੋਈ ਗੱਲ ਕਰਨੀ ਹੈ ਪੋਲੀਟੀਕਲ ਕਰ ਲਓ, ਜਾਤੀ ਨਾ ਕਰੋ ਕਿਸੇ ਦੇ ਉੱਤੇ, ਜਾਤੀ ਨਾ ਕਰੋ।
ਹੂੰ ਹੂੰ
ਪੋਲੀਟੀਕਲ ਜੇ ਕੋਈ ਨੁਕਸਾ ਤਾਂ ਕਹਿ ਦਿਓ, ਠੀਕ ਹੋ ਜਾਂਦਾ, ਕਈ ਵਾਰੀ ਫਾਇਦੇ ਵੀ ਹੋ ਜਾਂਦੇ ਨੇ।
ਹੂੰ ਹੂੰ
ਸੋ ਮੇਰੀ ਸਮਝ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਨਸਾਨ ਬਹੁਤ ਵਧੀਆ ਹੈ, ਦਿਲ ਦਾ ਸਾਫ਼ ਹੈ, ਬੇਈਮਾਨ ਨਹੀਂ ਹੈਗਾ, ਇਨਸਾਫ ਬਹੁਤ ਵਧੀਆ ਹੈ।
ਹੂੰ
ਤੇ ਬਾਕੀ ਕੁਝ ਗੱਲਾਂ ਦੀਆਂ ਹੈਗੀਆਂ, ਉਹ ਬੈਠ ਕੇ ਕਰਕੇ ਠੀਕ ਕਰ ਲਾਂਗੇ।
ਜਿਹੜੇ ਕਹਿੰਦੇ ਸੁਣਦੇ ਨਹੀਂ ਸੁਖਬੀਰ ਬਾਦਲ।
ਦੇਖੋ, ਮੈਂ ਤਾਂ ਨਹੀਂ ਇਹ ਗੱਲ ਨਾਲ ਸਹਿਮਤ ਵੀ ਸੁਣਦੇ ਨਹੀਂ, ਮੇਰੀਆਂ ਤਾਂ ਸੁਣ ਲੈਂਦੇ ਸੀ ਜਿੰਨਾ ਚਿਰ ਅਸੀਂ ਇਕੱਠੇ ਰਹੇ ਹਾਂ। ਮੈਂ ਤਾਂ ਜਿਹੜੀ ਗੱਲ ਕਹਿੰਦਾ ਸੀ ਮੰਨ ਲੈਂਦੇ ਸੀਗੇ, ਜ਼ਿਆਦਾ ਗੱਲਾਂ ਮੰਨ ਲੈਂਦੇ ਸੀ।
ਹੂੰ
ਸਾਰੀਆਂ ਤਾਂ ਕਿਸੇ ਦੀਆਂ ਵੀ ਨਹੀਂ ਮੰਨੀਆਂ ਜਾ ਸਕਦੀਆਂ ਹੁੰਦੀਆਂ।
ਜੀ, ਤਾਂ ਕੀ ਕਹਿਣਾ ਚਾਹੋਗੇ ਬਾਗੀ ਧੜੇ ਨੂੰ ਜਾਂ ਸਾਰੇ ਤੁਹਾਡੇ?
ਨਹੀਂ, ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਪੰਜਾਬ ਦੇ ਭਲੇ ਦੀ ਖਾਤਰ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਸਾਰੀਆਂ ਗੱਲਾਂ ਨਿੱਕੀਆਂ ਮੋਟੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ, ਇੱਜ਼ਤ ਮਾਨ ਸਾਰਿਆਂ ਦਾ ਹੋਊਗਾ। ਜਿਹੜੀ ਕੋਈ ਬੈਠ ਕੇ ਕੋਈ ਪ੍ਰੋਬਲਮ ਹੈ ਪ੍ਰਧਾਨ ਜੀ ਨਾਲ, ਉਹ ਬੈਠ ਕੇ ਆਪਾਂ ਹੱਲ ਕਰ ਲਈਏ। ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕਿ ਜਿਹਦਾ ਹੱਲ ਨਾ ਨਿਕਲੇ, ਹਰ ਇੱਕ ਗੱਲ ਦਾ ਹੱਲ ਨਿਕਲਿਆ ਹੋਊਗਾ ਜਦੋਂ ਇਕੱਠੇ ਹੋ ਕੇ ਬੈਠਾਂਗੇ।
ਹੂੰ
ਅੱਗੇ ਨੂੰ ਕੋਸ਼ਿਸ਼ ਅਸੀਂ ਕਰਾਂਗੇ। ਵਿਕਰਮ ਨਾਲ ਮੇਰੀ ਇਹੀ ਗੱਲ ਹੋਈ ਹੈ ਕਿ ਆਪਾਂ ਕੋਸ਼ਿਸ਼ ਕਰਨੀ ਹੈ ਸਾਰੇ ਵੱਧ ਤੋਂ ਵੱਧ ਜਿੰਨੇ ਵੀ ਨੇੜੇ ਆ ਸਕਦੇ ਲਈਏ ਨੇੜੇ, ਕੋਈ ਹੱਲ ਕੱਢੀਏ ਸਾਰਾ।
Bjp ਨਾਲ ਸਮਝੌਤਾ ਹੋ ਰਿਹਾ
ਨਹੀਂ, ਹਲੇ ਮੈਨੂੰ ਨਹੀਂ ਪਤਾ ਉਹਦੇ ਬਾਰੇ ਕੋਈ, ਕਿਉਂਕਿ ਜੇ ਕੋਈ ਗੱਲ ਹੋਊ ਤਾਂ ਪ੍ਰਧਾਨ ਜੀ ਕੋਲੇ ਹੋਊ, ਮੇਰੀ ਨਹੀਂ ਹੈਗੀ, ਮੇਰੇ ਕੋਲ ਕੋਈ ਗੱਲ।
ਜੀ।
ਉਹ ਐ ਮੈਂ ਦੱਸ ਦਿੰਦਾ ਕਿ Bjp ਦੇ ਇੱਥੇ ਭਾਵੇਂ ਇਹ ਪੰਜਾਬ ਵਾਲੇ ਕੁਛ ਆਖੀ ਜਾਣ ਛੋਟੇ ਲੀਡਰ, ਉਹਨਾਂ ਦੇ ਲੀਡਰਸ਼ਿਪ ਦੇ ਵਿੱਚ ਹੈ ਕਿ ਹੋਣਾ ਚਾਹੀਦਾ ਵੀ ਹੋਊਗਾ।
ਹੂੰ ਸੁਨੀਲ ਜਾਖੜ ਨੇ ਜਿਸ ਤਰੀਕੇ ਨਾਲ ਢੀਂਡਸਾ ਸਾਹਿਬ ਦੇ ਭੋਗ ਤੇ ਕਿਹਾ,
ਹਾਂ, ਸੁਨੀਲ ਜਾਖੜ ਠੀਕ ਬੋਲਿਆ। ਹੋਰ ਵੀ ਖੱਟੜ ਸਾਹਿਬ ਹੈ, ਹਰਿਆਣੇ ਦਾ ਮੁੱਖ ਮੰਤਰੀ ਹੈ ਜਿਹੜਾ ਸੈਣੀ ਸਾਹਿਬ, ਹਾਂ, ਤੇ ਰੂਪਾਨੀ ਜੀ ਚਲੇ ਗਏ ਨੇ।
ਨਾਇਬ ਸਿੰਘ ਸੈਣੀ।
ਇਹ ਵੀ ਇਹਨਾਂ ਦੀ ਸਾਰਿਆਂ ਦੀ ਸੋਚ ਵੀ ਸਮਝੌਤੇ ਵਾਲੇ ਪਾਸੇ, Akali dal ਨੂੰ ਨਾ ਰੱਖਣ ਚ ਹੈ।
ਹੂੰ
ਉਹ ਕਹਿੰਦੇ ਵੀ ਸਿੱਖ ਕੌਮ ਨੂੰ ਅਸੀਂ ਨਾ ਰੱਖਣਾ।
ਤੁਸੀਂ ਕਿਹਾ ਸੀ ਅਮਿਤ ਸ਼ਾਹ ਨੇ ਤੁਹਾਨੂੰ ਜਦੋਂ ਕਿਹਾ ਸੀਗਾ ਵੀ ਜੋ ਕੁਛ ਚਾਹੀਦਾ ਆ ਜਾਓ ਦਵਾਂਗੇ ਅਸੀਂ, ਹੁਣ ਕੋਈ ਗੱਲ ਹੋਈ ਉਸ ਤੋਂ ਬਾਅਦ?
ਹਾਂ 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 ਹਾਂ, ਦੱਸੋ। ਨਹੀਂ, ਉਹ ਤੋਂ ਬਾਅਦ ਨਹੀਂ ਕਦੇ ਨਾ ਉਹਨਾਂ ਨੇ ਕਦੇ ਬੁਲਾਇਆ ਨਾ ਮੈਂ ਗਿਆ।
ਤਾਂ ਸਮਝੌਤਾ ਹੋਊਗਾ।
ਦੇਖੋ, ਮੈਂ ਫਿਰ ਉਹੀ ਗੱਲ ਆਉਂਦੀ ਵੀ ਕੁਝ ਵੀ ਸੰਭਵ ਹੁੰਦਾ ਸਿਆਸਤ ਦੇ ਵਿੱਚ, ਕੁਝ ਵੀ ਪੰਜਾਬ ਦੇ ਭਲੇ 'ਚ ਹੈ।
ਹੂੰ ਹੂੰ ਕਿਉਂਕਿ ਤੁਸੀਂ ਕਿਹਾ ਵੀ 27 ਦੇ ਵਿੱਚ ਜੇ ਅਸੀਂ ਜਿੱਤਣਾ ਹੈ।
ਮੈਂ ਨਹੀਂ ਕਹਿੰਦਾ ਵੀ ਹੋਊਗਾ ਨਹੀਂ ਹੋਊਗਾ, ਇਹ ਤਾਂ ਦੋਨਾਂ ਪਾਰਟੀਆਂ ਦੇ ਉੱਤੇ ਡਿਪੈਂਡ ਹੋਏਗਾ ਕਿ ਕਿੱਥੇ ਜੇ ਖੜਨਗੇ।
ਹੂੰ
ਪਰ ਮੈਂ ਆਪਣੀ ਦਿਲੋਂ ਗੱਲ ਕਹਿਣਾ ਕਿ ਮੈਂ ਆਪਣੀ, ਮੇਰੀ ਇਕੱਲੇ ਦੀ ਰਾਏ, ਪਾਰਟੀ ਦੀ ਰਾਏ ਤਾਂ ਜਿਹੜੀ ਹੋਊਗੀ ਮੈਂ ਉਹਦੇ ਨਾਲ ਹੀ ਚੱਲੂੰਗਾ।
ਹੂੰ
ਮੈਂ ਕਹਿੰਦਾ ਦਿਲੋਂ ਪੰਜਾਬ ਨੂੰ ਫਾਇਦਾ ਉਸ ਚੀਜ਼
ਹੂੰ ਕਿਉਂਕਿ ਤੁਸੀਂ ਕਿਹਾ ਵੀ ਸ਼ਹਿਰੀ ਵੋਟ ਕਿਤੇ ਨਾ ਕਿਤੇ Bjp ਨਾਲ ਹੈਗੀ ਓ ਹੈਗੀ ਹੈ, ਤੇ Akali dal ਨੇ ਪਿਛਲੀ
ਦਾ। ਹਾਂ, ਹੈਗੀ ਹੈਗੀ, ਕੋਈ ਮੁੱਕਰ ਜੇ ਅਸੀਂ ਮੁੱਕਰੀ ਜਾਵਾਂਗੇ ਫਿਰ ਕਿਹੜਾ ਨਹੀਂ ਹੈਗੀ।
ਵਾਰ ਜਿਹੜੇ ਹਾਰੇ ਹੋ Akali dal ਉਹੀ
ਨਹੀਂ, ਸਾਡਾ ਰਿਕਾਰਡ ਕਢਾ ਲਓ ਤੁਸੀਂ, ਅਸੀਂ ਸ਼ਹਿਰਾਂ ਚੋਂ ਹਾਰਦੇ ਹਾਂ ਜਾ ਕੇ। ਮੈਂ ਆਪ ਤੇ ਮੇਰੇ ਰਾਮਪੁਰੇ ਸ਼ਹਿਰ ਚੋਂ ਹਾਰ ਜਾਂਦਾ, ਪਿੰਡਾਂ ਚੋਂ ਮੈਂ ਜਿੱਤ ਕੇ ਜਾਂਦਾ।
ਪਿੰਡਾਂ ਵਿੱਚ ਜਿੱਤਦੇ ਹੋ।
ਹਾਂ, ਉੱਥੇ ਜਾ ਕੇ ਘਟ ਜਾਂਦੀ ਹੈ ਵੋਟ ਕਿ ਜਦੋਂ ਮੈਂ ਹਾਰਦਾ ਸ਼ਹਿਰ ਹਰਾਉਂਦਾ ਮੈਨੂੰ ਨਹੀਂ, ਜਦੋਂ ਸ਼ਹਿਰ ਚੋਂ ਥੋੜ੍ਹਾ ਜਿਹਾ ਠੀਕ ਹੋ ਜਾਂਦਾ, ਹਵਾ ਹੁੰਦੀ ਹੈ, ਉਦੋਂ ਜਿੱਤ ਜਾਂਦੇ ਆ।
ਹੂੰ ਹੂੰ
ਜਦੋਂ ਹਾਰਦੇ ਉਦੋਂ ਸ਼ਹਿਰ 'ਚ ਜਾ ਕੇ ਹਾਰਦੇ।
ਤੇ ਸ਼ਹਿਰ ਦੇ ਵਿੱਚ Bjp ਦੀ ਵੋਟ ਹੈ?
ਸ਼ਹਿਰ 'ਚ ਹੁਣ ਅੱਗੇ ਨਹੀਂ ਸੀ, ਕਿਤੇ ਕਾਂਗਰਸ ਦੀ ਸੀ ਜ਼ਿਆਦਾ। ਉਦੋਂ ਉਹਨਾਂ ਵੇਲੇ ਜਿਹੜੀ ਮੈਂ ਗੱਲਾਂ ਕਰਦਾ ਉਹ ਤਾਂ ਕਾਂਗਰਸ ਦੀ ਜ਼ਿਆਦਾ ਹੁੰਦੀ ਸੀ। ਹੁਣ ਸ਼ਹਿਰ 'ਚ Bjp ਦੀ 2-3 ਸਾਲਾਂ ਦੀ ਵੋਟ ਵਧੀ ਹੈ।
ਜੀ।
ਇਸ ਵੇਲੇ Bjp ਦੀ ਚੰਗੀ ਵੋਟ ਹੈ ਸ਼ਹਿਰਾਂ 'ਚ।
ਜੀ, ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਚੰਗਾ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।